ਖਬਰ ਦੇ ਵਿੱਚ ਆਇਆ ਕਿ ਗੈਂਗਸਟਰਾਂ ਵੱਲੋਂ ਇੱਕ ਬਜ਼ੁਰਗ ਦੀ ਕੁੱਟਮਾਰ ਹੋਈ ਹੈ, ਜਦ ਕਿ ਅਸਲੀਅਤ ਉਦੋਂ ਕੋਹਾਂ ਦੂਰ ਹੈ। ਤੁਹਾਡਾ ਝਗੜਾ ਹੋਇਆ ਸੀ ਉਹਨਾਂ ਨਾਲ?
ਹਾਂਜੀ, ਮੇਰਾ ਝਗੜਾ ਹੋਇਆ ਸੀ ਜੀ। ਅਸਲ ਦੇ ਵਿੱਚ ਮੈਂ ਕੋਈ ਗੈਂਗਸਟਰ ਨਹੀਂ, ਆਮ ਇਨਸਾਨ ਆ ਜੀ। ਇੱਕ ਮੈਂ ਖੇਤੀਬਾੜੀ ਕਰਨ ਵਾਲਾ ਮੁੰਡਾ ਜੀ। ਤੇ ਉਸ ਤੋਂ ਬਾਅਦ ਕੀ ਆ, ਜਿਹੜੀ ਪਰਸੋਂ ਦੀ ਲੜਾਈ ਹੈ ਜੀ, ਤੇ ਉੱਥੋਂ ਚੱਲਦੀ ਚੱਲਦੀ ਇਹ 2-3 ਦਿਨ ਹੋ ਗਏ ਸਾਡੀ ਗਲੀ ਦੇ ਵਿੱਚ ਗੇੜੇ ਮਾਰਦਾ ਜੀ, ਕਿਉਂਕਿ ਗਲੀ ਸਾਡੀ ਬਿਲਕੁਲ ਬੰਦ ਆ, ਸਾਡੇ ਘਰ ਤੇ ਆ ਕੇ ਕੋਨੇ ਤੇ ਗਲੀ ਮੁੱਕ ਜਾਂਦੀ ਹੈ ਜੀ। ਤੇ ਇਹ 3 ਦਿਨ ਹੋ ਗਏ ਸੀ, ਮੇਰੀ ਮਾਤਾ ਤੇ ਮੇਰੇ ਘਰ ਵਾਲੀ ਸਾਹਮਣੇ ਬੈਠੀਆਂ ਚਾਹ ਪੀ ਰਹੀਆਂ ਸੀ, ਇੱਕ ਸਬਜ਼ੀ ਬਣਾਉਣ ਲੱਗ ਰਹੀ ਸੀ ਮੇਰੀ ਮੰਮੀ ਜੀ, ਤੇ ਸਾਹਮਣੇ ਆਪਣਾ ਦਰਵਾਜ਼ਾ ਖੁੱਲ੍ਹਾ ਹੁੰਦਾ, ਤੇ ਇਹ ਸਾਹਮਣੇ ਮੇਰੀ ਮੰਮੀ ਕਣੀ ਤੇ ਮੇਰੇ ਘਰ ਵਾਲੀ ਕਣੀ ਇਹਨੇ ਮੁੱਛਾਂ ਚਾੜੀਆਂ ਨੇ ਜੀ। ਤੇ ਮੈਂ ਖੇਤ ਵੱਲ ਜਾ ਰਿਹਾ ਸੀ, ਇਹਨੇ ਮੇਰੇ ਵੱਲ ਮੋਟਰਸਾਈਕਲ ਕਰਤਾ ਜੀ ਆਪਣੀ ਗਲੀ ਦੇ ਸਾਹਮਣੇ, ਨਾਲੇ ਮੇਰੇ ਕਣੀ ਗੰਦੇ ਇਸ਼ਾਰੇ ਪਹਿਲਾਂ ਵਾਂਗੂ ਕੀਤੇ, ਨਾਲੇ ਗਾਲੀ ਗਲੋਚ ਕੀਤਾ, ਜਿੱਥੇ ਸਾਡੀ ਝੜਪ ਹੋ ਜਾਂਦੀ ਹੈ ਜੀ। ਝੜਪ ਹੋਈ ਹੋਈ 10-20 ਸਕਿੰਟਾਂ ਦੀ ਗੱਲ ਹੋਣੀ ਜੀ, ਧੱਕਮ ਧੱਕੀ ਹੋ ਗਏ, ਇਹਨੇ ਮੇਰੇ ਮਾਰਤੀਆਂ ਜਾਂ ਮੈਂ ਇਹਦੇ ਮਾਰਤੀਆਂ। ਨਹੀਂ ਨਹੀਂ ਭੈਣੇ, ਇਹ ਸਾਡੇ ਤੁਹਾਨੂੰ ਇਹ 8:04 ਤੇ ਆਇਆ, ਤੁਹਾਨੂੰ CCTV ਦੇ ਦਾਂਗੇ, ਉਹ ਚੈੱਕ ਕਰ ਲਿਓ। 8:10 ਤੇ ਇਹ ਵਾਪਸ ਚਲਾ ਗਿਆ ਜੀ। 6 ਮਿੰਟ ਸਾਡੀ ਗਲੀ ਦੇ ਵਿੱਚ ਕੀ ਕਰਦਾ ਰਿਹਾ, ਉਹ ਵੀ ਸਵਾਲ ਆ ਜੀ। ਇਹ ਮੇਰੀ ਮੰਮੀ ਕਣੀ ਜਾਂ ਗਲਤ ਇਸ਼ਾਰੇ ਕਰਕੇ ਫੇਰ ਗਿਆ ਜੀ।
ਕੋਈ ਕ੍ਰਾਸਿੰਗ ਨਹੀਂ ਹੈਗੀ ਆਸੇ-ਪਾਸੇ, ਕਿਸੇ ਹੋਰ ਪਾਸੇ ਗਲੀ ਨਹੀਂ ਜਾਂਦੀ?
ਨਹੀਂ ਨਹੀਂ ਭੈਣੇ, ਤੁਹਾਨੂੰ ਤੁਸੀਂ ਸ਼ਾਟ ਲਾ ਲਿਓ, ਨਾਲ ਚੈੱਕ ਕਰ ਲਿਓ ਵੀ ਸਾਡੇ ਘਰ ਹੀ ਖਤਮ ਹੁੰਦੀ ਹੈ ਗਲੀ, ਕਿਤੇ ਨਹੀਂ ਲੰਘਦੀ, ਨਾ ਪਿੰਡ ਨੂੰ ਲੰਘੇ ਨਾ ਕਿਤੇ ਹੋਰ। ਇਹਦੇ ਮਕਸਦ ਇਹਨੇ ਸਾਡੇ ਨਾਲ ਪੰਗਾ ਲੈਣਾ ਸੀ ਗਲਤ। ਫੇਰ ਵੀ ਇਹ ਕਿਰਤੀ ਕਿਸਾਨ ਯੂਨੀਅਨ ਦੀ ਧੌਂਸ ਦਿਖਾ ਕੇ ਮੇਰੇ ਤੇ ਪਰਚਾ ਕਰਾ ਗਏ। ਤੇ ਉਸ ਤੋਂ ਬਾਅਦ ਮੇਰੇ ਤੇ ਅਗਲੇ ਦਿਨ ਪਤਾ ਲੱਗਦਾ ਵੀ 751 ਹੋ ਜਾਂਦੀ ਹੈ, ਜਿਹਦੀ ਜ਼ਮਾਨਤ ਮੈਂ ਅੱਜ ਕਰਾ ਕੇ ਆਇਆ ਜੀ। ਇੱਕ ਦੀ ਇੱਕ ਦਿਨ ਪਹਿਲਾਂ ਯੂਨੀਅਨ ਨੇ ਕਰਵਾਤੀ ਸੀ ਤੇ ਇੱਕ ਅੱਜ ਕਰਵਾ ਕੇ ਆਇਆ।
ਕੱਲ੍ਹ ਦੇ ਅਸੀਂ 4-5 ਜਣੇ ਇਹਦੀਆਂ ਜ਼ਮਾਨਤਾਂ ਕਰਾਉਣ ਲੱਗੇ ਹੋਏ ਹਾਂ। ਕਣਕ ਬੀਜਣ ਵਾਲੀ ਖੜੀ ਹੈ ਇਹਦੀ ਸਾਰੀ ਜੀਰੀ, ਹਜੇ ਇਹਦੀ ਮਤਲਬ ਕਿ ਮੰਡੀ 'ਚ ਪਈ ਆ, 2-3 ਦਿਨ ਹੋ ਗਏ ਉੱਥੇ। ਮਤਲਬ ਸਾਨੂੰ ਇੰਨਾ ਕੁ ਪਰੇਸ਼ਾਨ ਕਰਿਆ ਜਾ ਰਿਹਾ ਤੇ ਤਰਕ ਪੁਲਿਸ ਇਹ ਦਿੰਦੀ ਆ ਵੀ ਯਾਰ ਫਿਰ ਕੀ ਹੋ ਗਿਆ, ਇਹਦਾ ਨਾਲ ਦੀ ਨਾਲ ਜ਼ਮਾਨਤ ਹੈ। ਤੇ ਇਹ ਵੀ ਕਹਿੰਦੇ ਨੇ ਵੀ ਬੰਦਿਆਂ ਦੀ ਪਰਚੇ ਹੁੰਦੇ ਨੇ।
ਅਸਲ 'ਚ ਆਪਾਂ ਨੂੰ ਪਤਾ ਹੁੰਦਾ ਗੈਂਗਸਟਰ ਇਕੱਲੇ ਲੜਦੇ ਨਹੀਂ ਜੇ ਉਹ ਗੋਲੀ ਮਾਰਦੇ ਨੇ ਜਾਂ ਕੁਛ ਕਰਦੇ ਨੇ, ਪਰ ਸਾਨੂੰ ਇਹ ਵੀ ਖਤਰਾ ਵੀ ਸਾਨੂੰ ਗੈਂਗਸਟਰ ਬਣਾਤਾ, ਕੱਲ੍ਹ ਨੂੰ ਸਾਡੀ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਵੀ ਇਹ ਚੈਨਲ ਜਵਾਬਦੇਹ ਹੈਗੇ ਨੇ ਜਾਂ ਕਿਰਤੀ ਕਿਸਾਨ ਯੂਨੀਅਨ ਸਾਨੂੰ ਜਵਾਬਦੇਹ ਹੈਗੀ ਹੈ ਵੀ ਸਾਨੂੰ ਗੈਂਗਸਟਰ ਬਣਾਇਆ ਇਹਨਾਂ ਨੇ।
ਸੋਸ਼ਲ ਮੀਡੀਆ ਜਿਹੜਾ ਤੁਹਾਡਾ ਹੈਗਾ ਚੈਨਲ ਪੇਜ ਫੇਸਬੁੱਕ ਦੇ ਉੱਪਰ, ਉਹਤੇ ਇੱਕ ਪੋਸਟ ਪਾਈ ਹੈ ਵੀ ਗੈਂਗਸਟਰਾਂ ਵੱਲੋਂ ਜਮੀਤ ਸਿੰਘ ਤੇ ਹਮਲਾ। ਬਾਈ ਜੀ, ਕੀ ਤੁਸੀਂ ਦੱਸੋਗੇ ਵੀ ਕਿਹੜੇ ਗੈਂਗਸਟਰਾਂ ਨੇ ਹਮਲਾ ਕਰਿਆ ਹੈ? ਕਹਿੰਦਾ ਨਹੀਂ ਨਹੀਂ ਬਾਈ, ਉਹ ਤਾਂ ਕਹਿੰਦਾ ਮੈਨੂੰ ਨਾ ਕਿਸਾਨ ਜਥੇਬੰਦੀਆਂ ਨੇ ਭੇਜੀ ਸੀ। ਮੈਂ ਕਿਹਾ ਤੁਸੀਂ ਕਿਸਾਨ ਜਥੇਬੰਦੀਆਂ ਨੇ ਭੇਜੀ, ਤੁਸੀਂ ਲਾਤੀ? ਕਹਿੰਦਾ ਹਾਂ। ਮੈਂ ਕਿਹਾ ਬਾਈ ਤੇਰਾ ਫਰਜ਼ ਨਹੀਂ ਬਣਦਾ ਤੂੰ ਕ੍ਰੋਸ ਚੈੱਕ ਕਰੇ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਮੈਂ ਪਿੰਡ ਖਾਈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜੀ ਹੋਈ ਹਾਂ। ਬੀਤੇ ਦਿਨ ਇੱਥੇ 70 ਸਾਲਾਂ ਦੇ ਬਜ਼ੁਰਗ ਦੀ ਕੁੱਟਮਾਰ ਦੀ ਖਬਰ ਕਾਫੀ ਵਾਇਰਲ ਹੋ ਰਹੀ ਸੀ, ਉਹਦੀ ਪੂਰੀ ਸੱਚਾਈ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਈ ਹਾਂ। ਇਹ ਬਾਈ ਮਨਜੀਤ ਸਿੰਘ ਹੈ, ਇਸੇ ਵੀਰ ਦੀ ਉਸ ਬਜ਼ੁਰਗ ਨਾਲ ਲੜਾਈ ਝਗੜਾ ਜਿਹੜਾ ਉਹ ਹੋਇਆ ਸੀ। ਕੀ ਪੂਰੀ ਗੱਲਬਾਤ ਸੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਭੈਣੇ।
ਖਬਰ ਦੇ ਵਿੱਚ ਆਇਆ ਕਿ ਗੈਂਗਸਟਰਾਂ ਵੱਲੋਂ ਇੱਕ ਬਜ਼ੁਰਗ ਦੀ ਕੁੱਟਮਾਰ ਹੋਈ ਹੈ, ਜਦ ਕਿ ਅਸਲੀਅਤ ਉਦੋਂ ਕੋਹਾਂ ਦੂਰ ਹੈ। ਤੁਹਾਡਾ ਝਗੜਾ ਹੋਇਆ ਸੀ ਉਹਨਾਂ ਨਾਲ?
ਹਾਂਜੀ, ਮੇਰਾ ਝਗੜਾ ਹੋਇਆ ਸੀ ਜੀ। ਅਸਲ ਦੇ ਵਿੱਚ ਮੈਂ ਕੋਈ ਗੈਂਗਸਟਰ ਨਹੀਂ, ਆਮ ਇਨਸਾਨ ਆ ਜੀ। ਇੱਕ ਮੈਂ ਖੇਤੀਬਾੜੀ ਕਰਨ ਵਾਲਾ ਮੁੰਡਾ ਜੀ। ਗੱਲ ਕੁਝ ਸਮਾਂ ਪਹਿਲਾਂ ਮੈਂ ਤੁਹਾਡੇ ਚੈਨਲ ਤੇ ਵੀ ਚਲਵਾਈ ਸੀ ਖਬਰ ਜੀ, ਇਹ ਤੁਹਾਨੇ ਵੀ ਕਵਰੇਜ ਕੀਤੀ ਆ ਉਹਦੀ, ਹੋਰ ਚੈਨਲਾਂ ਨੇ ਵੀ ਕੀਤੀ ਆ। ਜਿਹੜਾ ਇਹ ਅਜਮੇਰ ਸਿੰਘ ਆ, ਨਿਰਭੈ ਸਿੰਘ ਦਾ ਕਿਰਤੀ ਕਿਸਾਨ ਯੂਨੀਅਨ ਦਾ ਡੈਡੀ, ਇਹ ਮੇਰੇ ਕਣੀ ਕੁਝ ਗਲਤ ਇਸ਼ਾਰੇ ਕਰਦਾ ਸੀ, ਜੋ ਆਪਾਂ ਦਿਖਾ ਨਹੀਂ ਸਕਦੇ ਤੁਹਾਨੂੰ, ਆਪਾਂ ਨਾਲ ਵੀਡੀਓ ਦੇਤੀ ਸੀ। ਤੇ ਉਸ ਸੰਬੰਧੀ ਮੈਂ ਦਰਖਾਸਤ ਦਿੱਤੀ ਸੀ ਥਾਣਾ ਲਹਿਰਾ ਜੀ, ਚੌਂਕੀ ਲਹਿਰਾ 'ਚ, ਤੇ ਉਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ। ਮੈਂ SSP ਸਾਹਿਬ ਦੇ ਆਨਲਾਈਨ ਵੀ ਪਵਾ ਕੇ ਆਇਆ ਸੀਗਾ ਜੀ। ਉਦੋਂ ਬਾਅਦ ਇਹਨਾਂ ਨੇ ਮੇਰਾ ਧੱਕੇ ਨਾਲ ਮਤਲਬ ਇੱਕ ਰਾਜੀਨਾਮਾ ਕਹਿ ਲਓ ਉਹ ਲਿਖਵਾਤਾ ਸੀ, ਪਰ ਜੇ ਇਹ ਗੱਲ ਉੱਥੇ ਰਾਜੀਨਾਮਾ ਨਾ ਲਿਖਵਾਉਂਦੇ, ਧੱਕੇ ਨਾਲ ਸਾਈਨ ਨਾ ਕਰਾਉਂਦੇ, ਤਾਂ ਅੱਜ ਇਹ ਨੌਬਤ ਨਹੀਂ ਆਉਣੀ ਸੀ, ਉਹਨੂੰ ਠੱਲ ਪਾਈ ਜਾਂਦੀ। ਤੇ ਉਸ ਤੋਂ ਬਾਅਦ ਕੀ ਆ, ਜਿਹੜੀ ਪਰਸੋਂ ਦੀ ਲੜਾਈ ਹੈ ਜੀ, ਤੇ ਉੱਥੋਂ ਚੱਲਦੀ ਚੱਲਦੀ ਇਹ 2-3 ਦਿਨ ਹੋ ਗਏ ਸਾਡੀ ਗਲੀ ਦੇ ਵਿੱਚ ਗੇੜੇ ਮਾਰਦਾ ਜੀ।
ਅੱਛਾ, ਗੱਲ ਕੀ ਹੋਈ ਸੀ? ਪੂਰੀ ਗੱਲ ਕੀ ਹੋਈ ਸੀ?
ਗੱਲ ਇਹ ਸਾਡੀ ਗਲੀ ਦੇ ਵਿੱਚ 2-3 ਦਿਨ ਹੋ ਗਏ ਸੀ ਗੇੜੇ ਮਾਰਦੇ ਨੂੰ ਜੀ। ਤੇ ਕੱਲ ਮੇਰੀ ਮੰਮੀ ਤੇ ਮੇਰੇ ਘਰ ਵਾਲੀ ਸਾਹਮਣੇ ਇੱਕ ਚਾਹ ਪੀ ਰਹੀ ਸੀ, ਇੱਕ ਸਬਜ਼ੀ ਬਣਾ ਰਹੀ ਸੀ। ਇਹਨੇ ਮੁੱਛਾਂ ਚਾੜੀਆਂ ਨਹੀਂ ਉਹਨਾਂ ਕਣੀ, ਆਪਣੀ ਗਲੀ ਬੰਦ ਆ ਬਿਲਕੁਲ। ਤੇ ਇਹ ਦੇਖ ਕੇ ਲੰਘ ਗਿਆ। ਤੇ ਰਸਤੇ ਦੇ ਵਿੱਚ ਮੈਂ ਆਪਣੇ ਖੇਤ ਨੂੰ ਜਾ ਰਿਹਾ ਸੀਗਾ ਜੀ। ਇਹਨਾਂ ਨੇ ਮੈਨੂੰ ਦੱਸਿਆ ਨਹੀਂ ਹੈਗਾ ਵੀ ਇਹ ਹਰਕਤ ਕਰਤੀ, ਤੇ ਉਦੋਂ ਬਾਅਦ ਦੱਸਿਆ ਜੀ। ਤੇ ਮੈਂ ਖੇਤ ਵੱਲ ਜਾ ਰਿਹਾ ਸੀ, ਇਹਨੇ ਮੇਰੇ ਵੱਲ ਮੋਟਰਸਾਈਕਲ ਕਰਤਾ ਜੀ ਆਪਣੀ ਗਲੀ ਦੇ ਸਾਹਮਣੇ। ਨਾਲੇ ਮੇਰੇ ਕਣੀ ਗੰਦੇ ਇਸ਼ਾਰੇ ਪਹਿਲਾਂ ਵਾਂਗੂ ਕੀਤੇ, ਨਾਲੇ ਗਾਲੀ ਗਲੋਚ ਕੀਤਾ, ਜਿੱਥੇ ਸਾਡੀ ਝੜਪ ਹੋ ਜਾਂਦੀ ਹੈ ਜੀ। ਝੜਪ ਹੋਈ ਹੋਈ 10-20 ਸਕਿੰਟਾਂ ਦੀ ਗੱਲ ਹੋਣੀ ਜੀ, ਧੱਕਮ ਧੱਕੀ ਹੋ ਗਏ, ਇਹਨੇ ਮੇਰੇ ਮਾਰਤੀਆਂ ਜਾਂ ਮੈਂ ਇਹਦੇ ਮਾਰਤੀਆਂ। ਉਸ ਤੋਂ ਬਾਅਦ ਇਹ ਹਸਪਤਾਲ 'ਚ ਦਾਖਲ ਹੋ ਗਿਆ। ਇਹਨਾਂ ਦਾ ਰਵੱਈਆ ਹੀ ਹਸਪਤਾਲ ਇਹਨਾਂ ਨੂੰ ਭੇਤ ਆਇਆ ਹੋਇਆ, ਤੇ ਇਹ ਹਸਪਤਾਲ 'ਚ ਦਾਖਲ ਹੋ ਗਏ ਤੇ ਮੈਂ ਚੌਂਕੀ 'ਚ ਦਰਖਾਸਤ ਦੇਤੀ, ਜਿੱਥੇ ਘੰਟੇ ਬਾਅਦ ਮੇਰੇ ਤੇ ਪਰਚਾ ਹੋ ਜਾਂਦਾ ਜੀ 23 41 506 ਦਾ। ਤੇ ਉਸ ਤੋਂ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ ਜੀ। ਫਿਰ ਵੀ ਇਹ ਕਿਰਤੀ ਕਿਸਾਨ ਯੂਨੀਅਨ ਦੀ ਧੌਂਸ ਦਿਖਾ ਕੇ ਮੇਰੇ ਤੇ ਪਰਚਾ ਕਰਾ ਗਏ। ਤੇ ਉਸ ਤੋਂ ਬਾਅਦ ਮੇਰੇ ਤੇ ਅਗਲੇ ਦਿਨ ਪਤਾ ਲੱਗਦਾ ਵੀ 751 ਹੋ ਜਾਂਦੀ ਹੈ, ਜਿਹਦੀ ਜ਼ਮਾਨਤ ਮੈਂ ਅੱਜ ਕਰਾ ਕੇ ਆਇਆ ਜੀ। ਇੱਕ ਦੀ ਇੱਕ ਦਿਨ ਪਹਿਲਾਂ ਯੂਨੀਅਨ ਨੇ ਕਰਵਾਤੀ ਸੀ ਤੇ ਇੱਕ ਅੱਜ ਕਰਵਾ ਕੇ ਆਇਆ। ਉਸ ਤੋਂ ਬਾਅਦ ਕੀ ਹੁੰਦਾ ਜੀ, ਮਤਲਬ ਇਹਦੇ ਠੱਲ ਪੈਣੀ ਚਾਹੀਦੀ ਜੀ ਬਸ।
ਨਹੀਂ, ਮੈਂ ਇਹ ਪੁੱਛਣਾ ਚਾਹੂੰਗੀ ਵੀ ਤੁਹਾਡੇ ਕੋਲ ਕੀ ਸਬੂਤ ਹੈ ਵੀ ਉਹ ਤੁਹਾਡੀ ਗਲੀ ਦੇ ਵਿੱਚ ਆਇਆ ਸੀ? ਹੋ ਸਕਦਾ ਜਿਵੇਂ ਅਸੀਂ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਕਿ ਅਸੀਂ ਤੁਹਾਡੇ ਪਿੰਡ ਦੇ ਨੌਜਵਾਨਾਂ ਦੀ ਆ ਮਸਲਾ ਵਾ, ਉਹ ਕਹਿੰਦੇ ਕਿ ਐਂ ਤਾਂ ਅਗਲਾ ਕਹਿੰਦਾ ਹੀ ਹੁੰਦਾ, ਫਿਰ ਬਾਅਦ ਚ ਕੋਈ ਬਹਾਨੇ ਲਾਉਂਦਾ ਹੀ ਹੁੰਦਾ। ਹੋ ਸਕਦਾ ਉਹ ਆਇਆ ਹੀ ਨਾ ਹੋਵੇ, ਤੁਸੀਂ ਆਪਦੇ ਵੱਲੋਂ ਇਹ ਜਿਹੜਾ ਮੁੱਛਾਂ ਚੜਾਉਣ ਵਾਲੀ ਗੱਲ ਕਹਿ ਰਹੇ ਹੋ।
ਨਹੀਂ ਨਹੀਂ ਭੈਣੇ, ਇਹ ਸਾਡੇ ਤੁਹਾਨੂੰ ਇਹ 8:04 ਤੇ ਆਇਆ, ਤੁਹਾਨੂੰ CCTV ਦੇ ਦਾਂਗੇ, ਉਹ ਚੈੱਕ ਕਰ ਲਿਓ। 8:10 ਤੇ ਇਹ ਵਾਪਸ ਚਲਾ ਗਿਆ ਜੀ। 6 ਮਿੰਟ ਸਾਡੀ ਗਲੀ ਦੇ ਵਿੱਚ ਕੀ ਕਰਦਾ ਰਿਹਾ, ਉਹ ਵੀ ਸਵਾਲ ਆ ਜੀ। ਇਹ ਮੇਰੀ ਮੰਮੀ ਕਣੀ ਜਾਂ ਗਲਤ ਇਸ਼ਾਰੇ ਕਰਕੇ ਫੇਰ ਗਿਆ ਜੀ ਇਹ।
ਇਹ ਫੁਟੇਜ ਹੈਗੀ ਹੈ 6 ਮਿੰਟ ਦੀ ਉਹ ਗਲੀ ਦੇ ਵਿੱਚ ਐਂਟਰ ਹੋਇਆ?
ਹਾਂ, ਐਂਟਰ ਹੁੰਦੇ ਦੀ ਹੈਗੀ ਆ।
ਤੇ ਗਲੀ ਦੀ ਕੋਈ ਕ੍ਰਾਸਿੰਗ ਨਹੀਂ ਹੈਗੀ ਆਸੇ-ਪਾਸੇ, ਕਿਸੇ ਹੋਰ ਪਾਸੇ ਗਲੀ ਨਹੀਂ ਜਾਂਦੀ?
ਨਹੀਂ ਨਹੀਂ ਭੈਣੇ, ਤੁਹਾਨੂੰ ਤੁਸੀਂ ਸ਼ਾਟ ਲਾ ਲਿਓ, ਨਾਲ ਚੈੱਕ ਕਰ ਲਿਓ ਵੀ ਸਾਡੇ ਘਰੇ ਹੀ ਖਤਮ ਹੁੰਦੀ ਹੈ ਗਲੀ, ਕਿਤੇ ਨਹੀਂ ਲੰਘਦੀ, ਨਾ ਪਿੰਡ ਨੂੰ ਲੰਘੇ ਨਾ ਕਿਤੇ ਹੋਰ। ਇਹਦੇ ਮਕਸਦ ਇਹਨੇ ਸਾਡੇ ਨਾਲ ਪੰਗਾ ਲੈਣਾ ਸੀ ਗਲਤ।
ਇਹ ਹਰਕਤ ਕਰਨ ਤੋਂ ਬਾਅਦ ਉਸੇ ਹੀ ਦਿਨ ਥੋੜੇ ਇੱਕ ਮਿੰਟ ਬਾਅਦ ਤੁਹਾਡੇ ਨਾਲ ਵੀ ਇਹ ਜਿਹੜੀ ਝੜਪ ਹੁੰਦੀ ਹੈ, ਉਹਦਾ ਕਾਰਨ ਇਹ ਰਹਿੰਦਾ ਕਿ ਇਹਦੇ ਵੱਲੋਂ ਤੁਹਾਨੂੰ ਅਸ਼ਲੀਲ ਇਸ਼ਾਰੇ?
ਹਾਂਜੀ, ਇਹਨੇ ਪਹਿਲਾਂ ਵਾਂਗੂ ਮੇਰੇ ਨਾਲ ਗਲਤ ਇਸ਼ਾਰੇ ਕੀਤੇ ਨੇ ਤੇ ਗਾਲੀ ਗਲੋਚ ਕੀਤੀ ਹੈ, ਮੋਟਰਸਾਈਕਲ ਮੂਹਰੇ ਕਰਕੇ ਝੜਪ ਕੀਤੀ ਹੈ ਜੀ। ਕੁਛ ਅਖੌਤੀ ਚੈਨਲਾਂ ਵੱਲੋਂ, ਇਹਨਾਂ ਦੇ ਵੱਲੋਂ ਮੈਨੂੰ ਗੈਂਗਸਟਰ ਦੱਸਿਆ ਜੀ। ਗੈਂਗਸਟਰਾਂ ਵੱਲੋਂ ਹਮਲਾ ਇੱਕ ਨੇ ਨਹੀਂ ਵੀ ਕਈਆਂ ਨੇ ਕੀਤਾ। ਅਸਲ 'ਚ ਆਪਾਂ ਨੂੰ ਪਤਾ ਹੁੰਦਾ ਗੈਂਗਸਟਰ ਇਕੱਲੇ ਲੜਦੇ ਨਹੀਂ, ਜੇ ਉਹ ਗੋਲੀ ਮਾਰਦੇ ਨੇ ਜਾਂ ਕੁਛ ਕਰਦੇ ਨੇ, ਪਰ ਸਾਨੂੰ ਇਹ ਵੀ ਖਤਰਾ ਵੀ ਸਾਨੂੰ ਗੈਂਗਸਟਰ ਬਣਾਤਾ, ਕੱਲ੍ਹ ਨੂੰ ਸਾਡੀ ਜਾਨੀ ਮਾਲੀ ਨੁਕਸਾਨ ਹੋ ਜਾਂਦਾ। ਵੀ ਇਹ ਚੈਨਲ ਜਵਾਬਦੇਹ ਹੈਗੇ ਨੇ ਜਾਂ ਕਿਰਤੀ ਕਿਸਾਨ ਯੂਨੀਅਨ ਸਾਨੂੰ ਜਵਾਬਦੇਹ ਹੈਗੀ ਹੈ ਵੀ ਸਾਨੂੰ ਗੈਂਗਸਟਰ ਬਣਾਇਆ ਇਹਨਾਂ ਨੇ।
ਤੁਸੀਂ ਗੱਲ ਨਹੀਂ ਕੀਤੀ?
ਅਸੀਂ ਗੱਲ ਕੀਤੀ ਸੀ, ਬਾਈ ਰਣਧੀਰ ਨੇ ਗੱਲ ਕੀਤੀ ਸੀ, ਤੁਸੀਂ ਇਹਨਾਂ ਨਾਲ ਬਾਕੀ ਗੱਲਬਾਤ ਕਰ ਲਓ ਜੀ।
ਠੀਕ ਹੈ ਜੀ। ਬਈ ਕਿਵੇਂ ਦੇਖਦੇ ਹੋ ਇਹ ਮਾਮਲੇ ਨੂੰ, ਕਿਵੇਂ ਪਤਾ ਲੱਗਦਾ ਤੁਹਾਨੂੰ? ਵੀ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਇੱਕ ਪਰਚਾ ਪਹਿਲਾਂ ਨਜਾਇਜ਼ ਇਹ ਨੌਜਵਾਨ ਤੇ ਚੱਲ ਰਿਹਾ, ਹੁਣ ਇੱਕ ਨਵੀਂ ਸਾਜ਼ਿਸ਼ ਹੈ ਜਿਹੜੀ ਉਹ ਰਚੀ ਗਈ।
ਅਸੀਂ ਆਪ ਹੈਰਾਨ ਹਾਂ ਜੀ ਇਸ ਚੀਜ਼ 'ਤੇ। ਦੇਖਣ ਵਾਲੇ ਜਿਹੜੇ ਸਾਡੇ ਵੀਰ ਭਾਈ ਦਰਸ਼ਕ ਨੇ, ਉਹਨਾਂ ਨੂੰ ਇਹ ਲੱਗਦਾ ਹੋਣਾ ਵੀ ਯਾਰ ਇਹ ਤਾਂ ਛੋਟੀ ਜਿਹੀ ਲੜਾਈ ਹੈ ਪਿੰਡ ਦੀ, ਹੈ ਨਾ, ਵੀ ਇਹ TV 'ਤੇ ਆਉਣ ਦੀ ਜਾਂ ਮਤਲਬ ਕਿ ਇੰਟਰਨੈਟ 'ਤੇ ਆਉਣ ਦੀ ਇਹ ਕੋਈ ਵੱਡੀ ਗੱਲ ਤਾਂ ਹੈ ਨਹੀਂ ਵੀ ਹੈ ਨਾ, ਇੰਟਰਵਿਊ ਕਰਦੇ ਫਿਰਦੇ ਹੋ ਜਾਂ ਹੋਰ। ਇਹ ਛੋਟੀ ਗੱਲ ਨਹੀਂ ਹੈ, ਇਹ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਇਹ ਸੱਚ ਤੇ ਝੂਠ ਦੀ ਲੜਾਈ ਹੈ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ, ਇਹ ਬਣੀਆਂ ਤਾਂ ਸੀ ਕਿਸਾਨੀ ਹੱਕਾਂ ਦੇ ਸੰਘਰਸ਼ ਵਾਸਤੇ, ਵੀ ਇਹ ਬੇਕਸੂਰ ਨੌਜਵਾਨਾਂ ਦੀ ਜ਼ਿੰਦਗੀ ਨਾਲ ਕਦੋਂ ਤੋਂ ਖੇਡਣ ਲੱਗ ਗਈਆਂ ਜੀ। ਮਤਲਬ ਮੈਂ ਕੱਲ੍ਹ ਖੇਤ ਕੰਮ ਕਰ ਰਿਹਾ ਸੀ, ਮੇਰੇ ਇੱਕ ਦੋਸਤ ਨੇ ਮੈਨੂੰ WhatsApp 'ਤੇ ਇੱਕ ਫੋਟੋ ਭੇਜੀ ਤੇ ਨਾਲ ਹੀ ਫੋਨ ਕਰਿਆ, ਕਹਿੰਦਾ ਕੋਈ ਤੁਹਾਡੇ ਪਿੰਡ ਦਾ ਕੋਈ ਗੈਂਗਸਟਰਾਂ ਨੇ ਕੋਈ ਹਮਲਾ ਕਰਤਾ, ਇਹਨਾਂ ਨੂੰ ਗੈਂਗਸਟਰ ਬਣਾਇਆ ਗਿਆ। ਮੈਂ ਕਿਹਾ ਵੀ ਨਾ ਨਾ, ਕਹਿੰਦਾ ਯਾਰ WhatsApp check ਕਰ। ਮੈਂ ਜਦੋਂ ਫੋਨ ਦੇਖਿਆ, ਉਹ 'ਤੇ ਲਿਖਿਆ ਹੋਇਆ ਵੀ ਪਿੰਡ ਖਾਈ ਦੇ ਵਿੱਚ ਅਜਮੇਰ ਸਿੰਘ ਤੇ ਗੈਂਗਸਟਰਾਂ ਵੱਲੋਂ ਹਮਲਾ। ਮੈਂ ਹੈਰਾਨ ਰਹਿ ਗਿਆ। ਮੈਨੂੰ ਤਾਂ ਪਤਾ ਹੀ ਸੀ ਵੀ ਚਲੋ ਸਵੇਰੇ ਇਹਨਾਂ ਦੀ ਆਪਸ 'ਚ ਝੜਪ ਹੋਈ ਹੈ। ਉਹ ਛੋਟੀ ਜਿਹੀ ਲੜਾਈ ਨੂੰ ਇੱਕ ਗੈਂਗਸਟਰ ਬਣਾਤਾ ਇਹਨਾਂ ਨੇ, ਇੱਕ ਗੈਂਗਵਾਰ ਬਣਾਤੀ।
ਗੈਂਗਵਾਰ ਹੀ ਬਣਾਤਾ।
ਇੱਕ ਚੈਨਲ ਹੈ ਜੋ ਆਪਦੇ ਆਪ ਨੂੰ ਲੋਕ ਹਿਤੈਸ਼ੀ ਕਹਿੰਦਾ ਹੈ, ਉਹਦਾ ਇੱਕ ਪੱਤਰਕਾਰ, ਨਾਂ ਲੈ ਸਕਦਾ ਮੈਂ ਕਿ ਕੋਈ ਇਸ਼ੂ ਤਾਂ ਨਹੀਂ ਹੈ, ਉਹਦਾ ਇੱਕ ਪੱਤਰਕਾਰ ਹੈ ਜਿਹਨੇ ਇਹ ਪੋਸਟ ਪਾਈ। ਮੈਂ ਉਹਨੂੰ ਫੋਨ ਕਰਿਆ, ਉਹਨੇ ਫੋਨ ਚੱਕਿਆ ਨਹੀਂ। ਮੈਂ ਉਹਨੂੰ 6-7 ਵਾਰੀ, ਮੈਂ ਅਗਲੇ ਦਿਨ ਫੋਨ ਲਾਇਆ, ਉਹਨੇ ਫੋਨ ਚੱਕ ਲਿਆ। ਮੈਂ ਕਿਹਾ ਬਾਈ ਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਤੁਸੀਂ ਇੱਕ ਆਪਦੇ ਸੋਸ਼ਲ ਮੀਡੀਆ ਜਿਹੜਾ ਤੁਹਾਡਾ ਹੈਗਾ ਚੈਨਲ ਪੇਜ ਫੇਸਬੁੱਕ ਦੇ ਉੱਪਰ, ਉਹਤੇ ਇੱਕ ਪੋਸਟ ਪਾਈ ਹੈ ਵੀ ਗੈਂਗਸਟਰਾਂ ਵੱਲੋਂ ਅਜਮੇਰ ਸਿੰਘ ਤੇ ਹਮਲਾ। ਬਾਈ ਜੀ ਕੀ ਤੁਸੀਂ ਦੱਸੋਗੇ ਵੀ ਕਿਹੜੇ ਗੈਂਗਸਟਰਾਂ ਨੇ ਹਮਲਾ ਕਰਿਆ ਹੈ? ਕਹਿੰਦਾ ਨਹੀਂ ਨਹੀਂ ਬਾਈ, ਉਹ ਤਾਂ ਕਹਿੰਦਾ ਮੈਨੂੰ ਨਾ ਕਿਸਾਨ ਜਥੇਬੰਦੀਆਂ ਨੇ ਭੇਜੀ ਸੀ। ਮੈਂ ਕਿਹਾ ਤੁਸੀਂ ਕਿਸਾਨ ਜਥੇਬੰਦੀਆਂ ਨੇ ਭੇਜੀ, ਤੁਸੀਂ ਲਾਤੀ? ਕਹਿੰਦਾ ਹਾਂ। ਮੈਂ ਕਿਹਾ ਬਾਈ ਤੇਰਾ ਫਰਜ਼ ਨਹੀਂ ਬਣਦਾ ਤੂੰ ਕ੍ਰੋਸ ਚੈੱਕ ਕਰੇ, ਤੂੰ ਪਤਾ ਕਰੇ ਵੀ ਪੜਤਾਲ ਕਰੇ ਵੀ ਕੀ ਗੱਲ ਹੋਈ ਹੈ, ਕੀ ਬਾਤ ਹੋਈ ਹੈ। ਮੈਂ ਕਿਹਾ ਉਹ ਲੜਾਈ ਸਾਡੇ ਮੁੰਡੇ ਨਾਲ ਹੋਈ ਹੈ ਇੱਕ, ਉਹ ਕੋਈ ਲੜਾਈ ਨਹੀਂ ਸੀ, ਉਹ ਇੱਕ ਆਪਸੀ ਝੜਪ ਸੀ ਜੋ ਪਿੰਡਾਂ ਦੇ ਵਿੱਚ ਅਕਸਰ ਹੀ ਹੋ ਜਾਂਦੀਆਂ ਰਹਿੰਦੀਆਂ ਨੇ। ਤੂੰ ਚੱਕ ਕੇ ਗੈਂਗਸਟਰ ਬਣਾਤਾ, ਤੈਨੂੰ ਥੋੜ੍ਹੀ ਬਹੁਤੀ ਤਾਂ ਤੈਨੂੰ ਮਾੜੀ ਮੋਟੀ ਸ਼ਰਮ ਕਿਤੇ ਖੂੰਜੇ 'ਚ ਦਿਮਾਗ 'ਚ ਹੈ ਤਾਂ ਤੈਨੂੰ ਇਹਦਾ। ਕਹਿੰਦਾ ਯਾਰ ਬਾਈ ਤੁਸੀਂ ਆਪਦੀ ਭੇਜ ਦਿਓ, ਅਸੀਂ ਤੁਹਾਡੀ ਲਾ ਦਿਆਂਗੇ। ਮੈਂ ਕਿਹਾ ਤੂੰ ਲਾ ਦੇ ਵੀ ਅਜਮੇਰ ਸਿੰਘ ਦੇ ਅੱਤਵਾਦੀਆਂ ਨਾਲ ਸੰਬੰਧ ਨੇ, ਤੂੰ ਲਾ ਦੇਂਗਾ? ਕਹਿੰਦਾ ਬਈ ਇਹ ਕਿਵੇਂ ਲਾ ਦਿਆਂਗੇ?
ਮੈਂ ਕਿਹਾ ਇਹ ਤਾਂ ਜਦੋਂ ਤੂੰ ਉਹਦੀ ਲਾ ਸਕਦਾ ਹੈ, ਜੇ ਤੂੰ ਕਦੇ ਪੱਤਰਕਾਰੀ ਸਿਖਾਉਣ ਵਾਲੇ ਕਿਸੇ ਕਾਲਜ ਯੂਨੀਵਰਸਿਟੀ ਦੇ ਗਲਤੀ ਨਾਲ ਵੀ ਪਿੱਛੋਂ ਦੀ ਲੰਘ ਜਾਂਦਾ, ਤੂੰ ਇਹ ਵਾਹੀਆਤ ਪੋਸਟ ਨਹੀਂ ਸੀ ਪਾਉਣੀ। ਕਿਸੇ ਨੌਜਵਾਨ ਦੀ ਜ਼ਿੰਦਗੀ ਨਾਲ ਖੇਡ ਰਿਹਾ। ਕੋਈ ਪ੍ਰਸ਼ਾਸਨ ਦਾ ਕੋਈ ਵੱਡਾ ਅਧਿਕਾਰੀ ਦੇਖੇ ਵੀ ਗੈਂਗਸਟਰਾਂ ਵੱਲੋਂ ਹਮਲਾ, ਅਫਸਰ ਨੇ ਕਿਸੇ ਨੇ ਫੌਰੀ ਐਕਸ਼ਨ ਸਾਡੇ ਮੁੰਡੇ ਤੇ ਲੈ ਲਿਆ, ਇਹਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਕੌਣ ਜ਼ਿੰਮੇਵਾਰ ਹੈ ਜੀ? ਅਫਸਰਾਂ ਨੇ ਕੀ ਦੇਖਣਾ? ਅਫਸਰਾਂ ਨੇ ਤਾਂ ਉਹ ਦੇਖਣਾ ਜੋ ਦਿਸ ਰਿਹਾ ਹੈ, ਠੀਕ ਹੈ ਨਾ? ਮਤਲਬ ਮੈਂ ਹੈਰਾਨ ਆ ਵੀ ਇਹ ਜਥੇਬੰਦੀਆਂ ਆਪਦੇ ਹੀ ਪ੍ਰੈਸ ਨੋਟ ਬਣਾ ਕੇ ਭੇਜ ਦਿੰਦੀਆਂ ਨੇ। ਕਿਉਂ ਭੇਜਦੀਆਂ ਨੇ? ਕਿਉਂਕਿ ਭਾਈ ਇਹ ਜਿਹੜੇ ਫੇਸਬੁੱਕ ਜਿਹੜੇ ਅਖੌਤੀ ਜਿਹੜੇ ਪੇਜ ਚੈਨਲ ਬਣੇ ਹੋਏ ਨੇ, ਇਹਨਾਂ ਨੂੰ ਮਾਇਆ ਜਾਂਦੀ ਹੈ ਯੂਨੀਅਨਾਂ ਵੱਲੋਂ। ਛਮਾਹੀ, ਦੀਵਾਲੀ, ਦੁਸਹਿਰਾ ਇਹਨਾਂ ਨੂੰ ਜਾਂਦਾ ਹੈ, ਤਾਂ ਹੀ ਚੱਲਦੇ ਨੇ ਇਹ। ਤੇ ਫਿਰ ਉਹਨੇ ਬਈ ਅਗਲੇ ਨੇ ਪੁੱਛਿਆ ਵੀ ਨਹੀਂ, ਉਧਰੋਂ ਆ ਗਈ ਤੇ ਅਗਲੇ ਨੇ ਚੇਪਤੀ ਉਹਨੇ।
ਫਿਰ ਤੁਸੀਂ ਹੁਣ ਭੇਜ, ਤੁਸੀਂ ਆਪਦੀ ਵੀ ਭੇਜ ਦਿਓ, ਤੁਸੀਂ ਵੀ ਬੁਲਾ ਲਓ ਜਾਂ ਕਹੋ ਆ ਵੀ ਚਲਾਓ।
ਦੇਖੋ ਜੀ, ਗੱਲ ਤਾਂ ਇਹ ਹੈ ਵੀ ਅਸੀਂ ਛੋਟੀ ਜਿਹੀ ਇੱਕ ਝੜਪ ਸੀ, ਉਹਦਾ ਅਸੀਂ ਸਾਡਾ ਤਾਂ ਦਿਮਾਗ ਇੰਨਾ ਕੰਮ ਨਹੀਂ ਕਰਦਾ ਵੀ ਅਸੀਂ ਗੈਂਗਸਟਰ ਬਣਾਈਏ ਜਾਂ ਉਹਨੂੰ ਅੱਤਵਾਦੀ ਬਣਾਈਏ। ਜੇ ਨੌਜਵਾਨ ਜੇ ਗੈਂਗਸਟਰ ਹੁੰਦੇ ਨੇ ਤਾਂ ਅੱਤਵਾਦੀ ਤਾਂ ਬੁੜੇ ਜੀ ਹੁੰਦੇ ਨੇ ਨਾ, ਐਵੇਂ ਦੀ ਹੁੰਦੇ ਨੇ। ਫਿਰ ਅਸੀਂ ਉਹਨੂੰ ਵੀ ਬਣਾ ਦਿੰਦੇ ਹਾਂ ਵੀ ਖਾੜਕੂਵਾਦ ਨਾਲ ਸੰਬੰਧਿਤ ਹੈ ਭਈ, ਇਹ ਕੋਈ ਤਕੜੀ ਮਤਲਬ ਕਿ ਅੱਤਵਾਦੀ ਸਾਡੇ ਪਿੰਡ 'ਚ ਲੁਕਿਆ ਹੋਇਆ ਹੈਗਾ ਵੀ, ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਹੈਗਾ ਕਿੱਥੋਂ ਦਾ। ਸਾਡੇ ਪਿੰਡ ਦੇ ਨਹੀਂ ਹੈਗੇ ਜੀ ਇਹ, ਸਾਨੂੰ ਇਹ ਨਹੀਂ ਪਤਾ ਵੀ ਹੈਗੇ ਕਿੱਥੋਂ ਦੇ ਨੇ। ਕੋਈ ਬਾਹਰ ਦੇ ਬੰਦੇ ਆ ਕੇ ਇਹ ਸਾਡਾ ਪਿੰਡ ਦਾ ਸਾਡਾ ਮਾਹੌਲ ਖਰਾਬ ਕਰਤਾ। ਅਸੀਂ ਇਹਨਾਂ ਨੂੰ ਹੱਥ ਬੰਨ੍ਹ ਕੇ ਪ੍ਰਸ਼ਾਸਨ ਕੋਲੇ ਅਸੀਂ ਪਹੁੰਚ ਕਰੀ ਪਹਿਲੀ ਵਾਰੀ ਜਦੋਂ ਇਹ ਸਾਰੀ ਗੱਲ ਹੋਈ। ਅਸੀਂ SHO ਕੋਲੇ ਲਹਿਰਾ ਸਿਟੀ ਦੇ ਵਿੱਚ ਦਰਖਾਸਤ ਦਿੱਤੀ। ਉਹ ਕਹਿੰਦੇ ਜੀ ਲਿਆਉਂਦੇ ਹਾਂ, ਬੁਲਾਉਂਦੇ ਹਾਂ, ਐਂ ਕਰਦੇ ਹਾਂ, ਫੋਨ ਕਰਦੇ ਹਾਂ। ਇਹ ਕਹਿੰਦੇ ਅਸੀਂ ਜਥੇਬੰਦੀ ਵਾਲੇ ਹਾਂ ਜੀ, ਅਸੀਂ ਨਹੀਂ ਆਉਂਦੇ ਹੁੰਦੇ, ਪੁਲਿਸ ਕੋਲੇ ਨਹੀਂ ਅਸੀਂ ਆਉਂਦੇ ਹੁੰਦੇ, ਤੁਸੀਂ ਸਾਨੂੰ ਕੌਣ ਹੁੰਦੇ ਹੋ ਤੁਸੀਂ ਬੁਲਾਉਣ ਵਾਲੇ? ਤੇ ਉਹ SHO ਵਿਚਾਰਾ ਕਹਿੰਦਾ ਯਾਰ ਸਾਡਾ ਇਹਨਾਂ ਨੇ ਚੌਂਕੀ ਘੇਰ ਲੈਣੀ ਹੈ, ਸਾਨੂੰ ਤਾਂ ਨਿਕਲਣ ਨੂੰ ਦੂਜਾ ਰਾਹ ਵੀ ਨਹੀਂ ਹੈਗਾ। ਚਲੋ ਜੀ, ਅਸੀਂ SSP ਸਾਹਿਬ ਕੋਲੇ ਦਰਖਾਸਤ ਦਿੱਤੀ, ਸਾਡੇ ਕੋਲੇ ਸਾਰੇ ਪ੍ਰੂਫ ਨੇ ਉਹਦੇ। ਉਹਨਾਂ ਨੇ ਆਨਲਾਈਨ ਕਰਤੀ ਉਹ ਦਰਖਾਸਤ ਸੀ ਜਿਹੜੀ, ਕੋਈ ਐਕਸ਼ਨ ਨਹੀਂ ਹੋਇਆ, ਨਾ ਇਹ ਗਏ ਨਾ ਕਿਤੇ ਬੁਲਾਏ।
ਇਹ ਦਰਖਾਸਤ ਜਿਹੜੀ ਪਹਿਲਾਂ ਕੁਝ ਦਿਨ ਪਹਿਲਾਂ ਜਾਂ 20-25 ਦਿਨ ਪਹਿਲਾਂ ਅਸ਼ਲੀਲ ਇਸ਼ਾਰੇ ਕੀਤੇ ਸੀ।
ਅਸ਼ਲੀਲ ਇਸ਼ਾਰੇ, ਗੱਲ ਕੁਝ ਵੀ ਨਹੀਂ ਸੀ। ਅਸੀਂ ਡਰਦੇ ਸੀ ਵੀ ਕਿਤੇ ਕੋਈ ਵੱਡਾ ਰੱਪੜ ਕਲੇਸ਼ ਨਾ ਖੜਾ ਹੋ ਜੇ ਪਿੰਡ 'ਚ। ਵਧੀਆ ਆਪਦੇ ਪਰਿਵਾਰ 'ਚ ਬੈਠੇ, ਆਪਦੇ ਜਵਾਕਾਂ 'ਚ ਬੈਠੇ ਰੋਟੀ ਖਾਂਦੇ ਆ, ਕੱਲ੍ਹ ਨੂੰ ਕੋਈ ਤਿੰਨ ਪੰਜ ਗੱਲ ਹੋ ਗਈ, ਬਹੁਤ ਔਖਾ ਹੋ ਜਾਂਦਾ ਜੀ। ਅਸੀਂ ਕੋਈ ਪ੍ਰੋਫੈਸ਼ਨਲ ਕੋਈ ਗੁੰਡੇ ਬਦਮਾਸ਼ ਤਾਂ ਹੈ ਨਹੀਂ, ਖੇਤੀ ਪੱਤੀ ਕਰਨ ਵਾਲੇ ਬੰਦੇ ਆ ਸਾਰੇ। ਅਸੀਂ SPD ਸਾਹਿਬ ਨੇ, ਉਹਨਾਂ ਨੂੰ ਮੈਂ ਕਿਹਾ ਜੀ ਸਾਨੂੰ ਡਰ ਲੱਗਦਾ ਲੜਾਈ ਤੋਂ, ਅਸੀਂ ਇਸ ਬਜ਼ੁਰਗ ਤੇ ਪਰਚਾ ਕਰਾ ਕੇ ਕੁਛ ਨਹੀਂ ਲੈਣਾ, ਕਿਰਪਾ ਕਰਕੇ ਇਹਨੂੰ ਸਾਡੇ ਮੁਖਾਤਬ ਇੱਕ ਵਾਰੀ ਸਾਡੇ ਸਾਹਮਣੇ ਬਿਠਾ ਦਿਓ। ਅਸੀਂ ਇਹ ਤੋਂ ਐਂ ਪੁੱਛਣਾ ਵੀ ਭਾਈ ਤੇਰਾ 70 ਸਾਲ ਦੇ ਦਾ ਸਾਡੇ ਨੌਜਵਾਨਾਂ ਨਾਲ, ਕੱਲ੍ਹ ਦੇ ਜਵਾਕਾਂ ਨਾਲ ਤੇਰਾ ਰੌਲਾ ਕੀ ਹੈ, ਇਹ ਦੱਸ ਦਿਓ। ਕੋਈ ਉਹ 'ਤੇ ਸੁਣਵਾਈ ਨਹੀਂ ਹੋਈ ਜੀ, ਕੋਈ ਇਹਨੂੰ ਬੁਲਾਇਆ ਨਹੀਂ ਗਿਆ। ਸਿਰਫ ਤੇ ਸਿਰਫ ਇਹਨਾਂ ਦੀ ਇੱਕ ਜਥੇਬੰਦੀ ਜੀ ਹੈ ਕਿਰਤੀ ਕਿਸਾਨ ਯੂਨੀਅਨ, ਉਹ ਤੋਂ ਡਰਦੇ ਵੀ ਇਹ ਲਾਲ ਝੰਡੀ ਚੱਕ ਕੇ ਸਾਡੇ ਦਫ਼ਤਰ 'ਚ ਨਾ ਬਹਿ ਜਾਣ ਕਿਤੇ, ਬਸ ਇੰਨੀ ਕੁ ਗੱਲ ਸੀ।
ਫਿਰ ਸਾਡਾ ਕੌਣ ਹੈ ਜੀ? ਨਾ ਤਾਂ ਸਾਡੀ ਪੁਲਿਸ ਨੇ ਸੁਣੀ, ਨਾ ਸਾਡੀ ਕੋਈ ਜਥੇਬੰਦੀ ਸੁਣ ਰਹੀ ਹੈ। ਫਿਰ ਅਸੀਂ ਤਾਂ ਮਤਲਬ ਕਿ ਕੋਈ ਗਲਤੀ ਕਰ ਲਈਏ ਇੱਥੇ, ਅਸੀਂ ਆਪਦੇ ਜਵਾਕਾਂ 'ਚ ਰਹਿੰਦੇ ਹਾਂ, ਕੋਈ ਖੇਤੀਪੱਤੀ ਕੰਮ ਧੰਦਾ ਕਰਦੇ ਹਾਂ, ਅਸੀਂ ਕੋਈ ਗਲਤੀ ਕਰ ਲਈ, ਸਾਨੂੰ ਉਹ ਬੰਦਾ ਰੋਜ਼ ਹੀ ਮੁੱਛਾਂ ਮਰੋੜ ਕੇ ਗਾਲਾਂ ਕੱਢ ਕੇ ਲੰਘਦਾ। ਪਰਸੋਂ ਚੌਥੇ ਇਹਨੂੰ ਗਾਲ ਕੱਢੀ, ਫਿਰ ਉੱਥੇ ਜੋ ਹੋਇਆ ਉਹ ਮਤਲਬ ਸਭ ਦੇ ਸਾਹਮਣੇ ਹੀ ਹੈ। ਉਹ ਇਹ 'ਤੇ ਮੁੰਡੇ 'ਤੇ ਦੋ ਪਰਚੇ ਕਰਤੇ, ਦੋ ਪਰਚੇ ਪਹਿਲਾਂ ਨੇ, ਦੋ ਕੱਲ੍ਹ ਕਰਤੇ। ਪ੍ਰਸ਼ਾਸਨ ਮੂੰਗਫਲੀਆਂ ਵਾਂਗੂ ਪਰਚੇ ਪਾਈ ਜਾਂਦਾ। ਤਰਕ ਪਤਾ ਕੀ ਦਿੰਦਾ ਪ੍ਰਸ਼ਾਸਨ? ਵੀ ਕੋਈ ਗੱਲ ਨਹੀਂ, ਇਹ ਤਾਂ ਨਾਲ ਦੀ ਨਾਲ ਜ਼ਮਾਨਤ ਹੋ ਜੂਗੀ। ਮੈਨੂੰ ਦੱਸੋ ਜੀ, ਜਿਹਦੀ ਨਾਲ ਦੀ ਨਾਲ ਜ਼ਮਾਨਤ ਹੋ ਜਾਂਦੀ ਉਹ ਪਰਚਾ ਨਹੀਂ? ਸ਼ਰੀਫ ਬੰਦੇ ਵਾਸਤੇ ਤਾਂ ਪਰਚਾ ਪਰਚਾ ਹੁੰਦਾ, ਉਹ ਚਾਹੇ ਕਤਲ ਦਾ ਹੈ, ਚਾਹੇ ਚੋਰੀ ਦਾ, ਚਾਹੇ ਡਕੈਤੀ ਦਾ। ਹੁਣ ਕਿੰਨੀ ਪਰੇਸ਼ਾਨੀ ਹੈ। ਕੱਲ੍ਹ ਦੇ ਅਸੀਂ 4-5 ਜਣੇ ਇਹਦੀਆਂ ਜ਼ਮਾਨਤਾਂ ਕਰਾਉਣ ਲੱਗੇ ਹੋਏ ਹਾਂ। ਕਣਕ ਬੀਜਣ ਵਾਲੀ ਖੜ੍ਹੀ ਹੈ ਇਹਦੀ ਸਾਰੀ ਜੀਰੀ ਹਜੇ ਇਹਦੀ ਮਤਲਬ ਕਿ ਮੰਡੀ 'ਚ ਪਈ ਆ, 2-3 ਦਿਨ ਹੋ ਗਏ ਉੱਥੇ। ਮਤਲਬ ਸਾਨੂੰ ਇੰਨਾ ਕੁ ਪਰੇਸ਼ਾਨ ਕਰਿਆ ਜਾ ਰਿਹਾ ਅਤੇ ਤਰਕ ਪੁਲਿਸ ਇਹ ਦਿੰਦੀ ਆ ਵੀ ਯਾਰ ਫਿਰ ਕੀ ਹੋ ਗਿਆ, ਇਹਦਾ ਨਾਲ ਦੀ ਨਾਲ ਜ਼ਮਾਨਤ ਹੈ। ਅਤੇ ਇਹ ਵੀ ਕਹਿੰਦੇ ਨੇ ਵੀ ਬੰਦਿਆਂ ਦੀ ਪਰਚੇ ਹੁੰਦੇ ਨੇ। ਇਹ ਮੈਨੂੰ ਦੱਸੋ ਵੀ ਕੋਈ ਲੌਜਿਕ ਹੈ ਇਹ?
ਪੁਲਿਸ ਇਹ ਗੱਲ ਕਹਿੰਦੀ ਹੈ?
ਬਿਲਕੁਲ ਕਹਿੰਦੀ ਹੈ ਵੀ ਨਾਲ ਦੀ ਨਾਲ ਜ਼ਮਾਨਤ ਹੈ, ਯਾਰ ਤੁਸੀਂ ਕਿਹੜਾ ਜੇਲ੍ਹ ਗਏ ਹੋ, ਕਰਾ ਦਿਓ ਥੋੜ੍ਹਾ ਜਿਹਾ ਪਰਚਾ।
ਅੱਛਾ, ਮੈਂ ਪ੍ਰਸ਼ਾਸਨ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਸੀ ਕਿ ਇਹਨਾਂ ਨੇ ਰਾਜੀਨਾਮਾ ਕਿਉਂ ਕਰਿਆ? ਜਦੋਂ ਅਸ਼ਲੀਲ ਇਸ਼ਾਰੇ ਹੋਏ ਸੀ ਤਾਂ ਇਹਨਾਂ ਨੇ ਕਿਉਂ ਸਾਈਨ ਕਰਕੇ ਦਿੱਤੇ? ਵੀ ਇਹ ਨਾ ਕਰਦੇ ਉਦੋਂ ਕਾਰਵਾਈ ਕਰਾ ਲੈਂਦੇ।
ਰਾਜੀਨਾਮਾ ਪੁਲਿਸ ਨੇ, ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਜਿਹੜਾ ਸਭ ਤੋਂ ਪਹਿਲਾਂ ਆਰਮਜ਼ ਐਕਟ ਦਾ ਪਰਚਾ ਹੋਇਆ ਸੀ, ਉਹ ਪਤਾ ਕਿਉਂ ਹੋਇਆ ਸੀ? ਉਹ ਪੁਲਿਸ ਨੇ ਇਹ ਕਿਹਾ ਵੀ ਤੁਸੀਂ ਇਹ ਪਰਚਾ ਕਰਾ ਲਓ, ਜੇ ਇਹ ਨਹੀਂ ਕਰਾਉਂਦੇ ਤੁਹਾਨੂੰ 307 'ਚ ਮੜਾਂਗੇ। ਠੀਕ ਹੈ ਜੀ। ਚਲੋ ਇਹਨਾਂ ਨੂੰ ਬਹਾਨੇ ਬਹੂਨੇ ਜਿਹੇ ਨਾਲ ਬੁਲਾਇਆ ਗਿਆ ਪੁਲਿਸ ਵੱਲੋਂ, ਇਹਨਾਂ 'ਤੇ ਪਰਚਾ ਦਿੱਤਾ। ਪਰਚਾ ਦੇਣ ਦੇ ਨਾਲ ਦੀ ਨਾਲ ਇਹਨਾਂ ਨੂੰ ਲਿਖਤੀ ਲਿਆ ਵੀ ਅਸੀਂ ਪੁਲਿਸ ਤੋਂ ਕਾਰਵਾਈ ਨਹੀਂ ਕਰਾਉਂਦੇ, ਅਸੀਂ ਤਾਂ ਕੋਰਟ ਥਰੂ ਕਾਰਵਾਈ ਕਰਾਂਗੇ। ਇਹ ਮੁੰਡੇ ਜਦੋਂ ਇਹਨਾਂ ਦੇ ਆਲੇ ਦੁਆਲੇ ਪੁਲਿਸ ਵਾਲੇ ਖੜ੍ਹੇ ਨੇ, ਥਾਣੇ 'ਚ ਬੈਠੇ ਨੇ, ਤਰਬਕੇ ਹੋਏ, ਭਮੱਤਰੇ ਹੋਏ, ਘਬਰਾਏ ਹੋਏ, ਇਹਨਾਂ ਦੇ ਪਿੱਛੇ ਕੁਛ ਨਹੀਂ। ਇਹ ਦੱਸੋ ਕੀ ਕਹਿਣਗੇ?
ਅੱਛਾ, ਡਰਾ ਧਮਕਾ ਕੇ ਸਾਈਨ ਕਰਵਾਏ।
ਪ੍ਰਸ਼ਾਸਨ ਨੇ ਇਹਨਾਂ ਦੇ ਗਲ 'ਤੇ ਅੰਗੂਠਾ ਧਰ ਕੇ ਸਮਝੌਤਾ ਕਰਾਇਆ। ਸਮਝੌਤਾ ਹੁੰਦਾ ਪਿੰਡ ਦੀ ਪੰਚਾਇਤ 'ਚ, 10 ਬੰਦੇ ਸਾਡੇ ਹੁੰਦੇ, 10 ਬੰਦੇ ਉਹਨਾਂ ਦੇ ਹੁੰਦੇ, ਕੋਈ ਸਮਝੌਤੇ ਵਾਲੀ ਗੱਲ ਹੁੰਦੀ। ਮੈਨੂੰ ਇਹ ਦੱਸੋ ਵੀ ਨਾ ਤਾਂ ਜਿਹਨੇ ਮਤਲਬ ਕਿ ਜਿਹਦੇ ਖਿਲਾਫ ਦਰਖਾਸਤ ਹੈ, ਨਾ ਤਾਂ ਉੱਥੇ ਉਹ ਹੈ, ਨਾ ਉਹਨਾਂ ਦੇ ਬੰਦੇ ਨੇ, ਨਾ ਇਹਨਾਂ ਦੇ ਬੰਦੇ ਨੇ। ਇਹ ਦੋ ਬੰਦੇ ਨੇ ਉੱਥੇ, ਦੋ ਬੰਦੇ ਸਮਝੌਤਾ ਕੰਧਾਂ ਨਾਲ ਕਰਿਆ। ਦੱਸੋ ਮੈਨੂੰ ਕਿਹਦੇ ਨਾਲ ਸਮਝੌਤਾ ਕਰਿਆ ਜੀ? ਸਮਝੌਤਾ ਤਾਂ ਕਿਸੇ ਨਾਲ ਹੋਊ, ਬੰਦਿਆਂ ਨਾਲ ਹੀ ਸਮਝੌਤਾ ਹੋਊਗਾ। ਸਾਡੇ ਪਿੰਡ ਦਾ ਕੋਈ ਨੰਬਰਦਾਰ, ਸਰਪੰਚ, ਮੈਂਬਰ, ਕੋਈ ਵੀ ਬੰਦਾ ਆ ਕੇ ਇਹ ਕਹਦੇ ਵੀ ਸਾਡੇ ਸਾਹਮਣੇ ਸਮਝੌਤਾ ਹੋਇਆ, ਸਾਰੀ ਗੱਲ ਦਾ, ਸਾਰੇ ਕਲੇਸ਼ ਦਾ ਜ਼ਿੰਮੇਵਾਰੀ ਪ੍ਰਸ਼ਾਸਨ ਹੈ।
ਨਹੀਂ, ਇੱਕ ਗੱਲ ਮੰਨ ਵੀ ਲੱਗੇ, ਚਲੋ ਸਾਈਨ ਕਰਤੇ, ਜਦੋਂ ਵੀ ਦੋ ਧਿਰਾਂ ਆਪਸ 'ਚ ਲੜਦੀਆਂ, ਬਹੁਤ ਤਰੀਕਾਂ ਭੁਗਤਣ ਤੋਂ ਬਾਅਦ ਵੀ ਉਹ ਰਾਜੀਨਾਮਾ ਕਰ ਲੈਂਦੇ ਹੁੰਦੇ ਆ ਕਈ ਕਈ ਕੇਸਾਂ ਦੇ ਵਿੱਚ। ਪਰ ਉਹ ਰਾਜੀਨਾਮੇ ਦੀ ਇੱਕ ਸ਼ਰਤ ਹੁੰਦੀ ਹੈ ਕਿ ਜਿਹੜਾ ਬੰਦੇ ਨੇ ਗਲਤੀ ਕੀਤੀ ਹੁੰਦੀ ਹੈ ਉਹ ਦੁਬਾਰਾ ਉਹ ਗਲਤੀ ਨਹੀਂ ਕਰੂਗਾ।
ਮੈਂ ਤੁਹਾਨੂੰ ਦੱਸਦਾ ਜੀ, ਚਲੋ ਤੁਸੀਂ ਕਹਿੰਦੇ ਵੀ ਰਾਜੀ ਬੰਦਾ ਹੋ ਗਿਆ, ਫਿਰ ਰਾਜੀ ਬੰਦੇ ਦੇ ਰਾਜੀਨਾਮੇ ਦੇ ਵਿੱਚ ਕਿਹੜਾ ਇਹ ਸ਼ਰਤ ਲਿਖੀ ਹੋਈ ਸੀ ਵੀ ਅਜਮੇਰ ਸਿੰਘ ਜਾ ਕੇ ਇਹਨਾਂ ਦੀ ਬੀਹੀ 'ਚ ਜਾ ਕੇ ਮੁੱਛਾਂ ਮਰੋੜੂਗਾ ਜਾਂ ਗਾਲਾਂ ਕੱਢ ਕੇ ਦੁਬਾਰੇ ਆਊਗਾ?
ਇਹ ਤਾਂ ਵਿਚਾਰੇ ਸਾਰੇ ਪਾਸੇ ਹੀ ਮਾਰੇ ਗਏ, ਨਾ ਤਾਂ ਇਹਨਾਂ ਦੀ ਪੁਲਿਸ ਸੁਣ ਰਹੀ ਹੈ, ਨਾ ਇਹਨਾਂ ਉਹੀ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਨਾ ਜਥੇਬੰਦੀ ਅਜਮੇਰ ਸਿੰਘ ਦੁਬਾਰੇ ਫੇਰ ਮੁੱਛਾਂ ਚੜ੍ਹਦਾ। ਪੰਚਾਇਤ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ। ਉਹਦਾ ਉਹੀ ਗੱਲ ਹੋ ਗਈ ਨਾ, ਉਹ ਕਹਿੰਦਾ ਵੀ ਨਾ ਤਾਂ ਮੈਨੂੰ ਪੁਲਿਸ ਹੱਥ ਪਾ ਸਕਦੀ ਹੈ, ਜਥੇਬੰਦੀ ਮੇਰੇ ਮੁੰਡੇ ਦੇ ਨਾਲ ਹੈ, ਹੈਂ ਪੈਸੇ ਇਹਨਾਂ ਕੋਲੇ ਚੰਗੇ ਮੋਟੇ ਨੇ। ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਸਰਕਾਰੀ ਟੀਚਰ ਹੈ ਜੀ, ਸਰਕਾਰੀ ਟੀਚਰ ਕਿਸੇ ਜਥੇਬੰਦੀ ਦੇ ਵਿੱਚ ਐਕਟਿਵਲੀ ਕੰਮ ਕਰ ਸਕਦਾ? ਉਹ ਸਕੂਲ 'ਚ ਜਵਾਕਾਂ ਨੂੰ ਪੜ੍ਹਾਊਗਾ ਕਿ ਜਥੇਬੰਦੀ ਚਲਾਊਗਾ? ਠੀਕ ਹੈ ਜੀ, ਸਾਰਾ ਇਲਾਜ ਇਹਦੇ, ਚਲੋ ਸੱਟਾਂ ਕਿਸੇ ਨੇ ਮਾਰਤੀਆਂ ਮਰਾਤੀਆਂ, ਉਹ ਇਹ ਜਾਣੇ ਜਾਂ ਪ੍ਰਸ਼ਾਸਨ ਜਾਣੇ ਕਿਹਨੇ ਮਾਰੀਆਂ ਨੇ ਕੀ ਕਰਿਆ। ਸਾਰਾ ਇਲਾਜ ਇਹ ਸਰਕਾਰੀ ਜਿਹੜੇ ਬਿੱਲ ਪਾਸ ਹੁੰਦੇ ਹੁੰਦੇ ਨੇ ਉਹਨਾਂ ਤੋਂ ਕਰਾ ਗਿਆ। ਫੇਸਬੁੱਕ 'ਤੇ ਪੋਸਟਾਂ ਪਾਉਂਦੇ ਨੇ ਇਹ, ਜਿਵੇਂ ਲਿਖਦੇ ਹੁੰਦੇ ਨੇ ਵੀ ਸਾਥੀ ਨਿਰਭੈ ਸਿੰਘ ਦੇ ਵੱਜੀਆਂ ਸੱਟਾਂ, ਭੂ ਮਾਫੀਆ ਨੇ ਸਾਥੀ 'ਤੇ ਹਮਲਾ ਕਰਿਆ, ਸਾਥੀ ਨੂੰ ਹੁਣ ਪੈਸਿਆਂ ਦੀ ਲੋੜ ਹੈ ਇਲਾਜ ਵਾਸਤੇ। ਉਹ ਸਾਥੀ ਦਾ 20-25 ਲੱਖ ਰੁਪਈਆ ਤਾਂ ਆਸੇ ਪਾਸੇ ਹੋ ਗਿਆ। ਜਿੰਨੇ ਸਾਡੇ ਇਲਾਕੇ ਦੇ ਟੀਚਰ ਨੇ ਜਾ ਕੇ ਪੁੱਛ ਲਓ, ਇਹਨਾਂ ਦੀ ਇੱਕ DTF ਹੈ, ਡੈਮੋਕ੍ਰੈਟਿਕ ਟੀਚਰ ਫਰੰਟ ਯੂਨੀਅਨ ਇਹਨਾਂ ਦੀ, ਹਰੇਕ ਟੀਚਰ ਤੋਂ ਧੱਕੇ ਨਾਲ 2-2 ਹਜ਼ਾਰ 25-2500 ਦੀ ਸਭ ਦੀ ਪਰਚੀ ਕੱਟਿਆ ਜੀ। ਇਹ ਸਾਥੀ ਤਾਂ 40-45 ਲੱਖ ਲਈ ਬੈਠਾ ਹੈ, ਸਾਥੀ ਤਾਂ ਪੂਰੀਆਂ ਜੇਬਾਂ ਗਰਮ ਨੇ। ਠੀਕ ਹੈ ਜੀ। ਹੁਣ
ਤੁਸੀਂ ਜਿਨ੍ਹਾਂ ਨੇ ਇਹ ਜਿਹੀਆਂ ਖਬਰਾਂ, ਭੜਕਾਊ ਖਬਰਾਂ ਲਾਈਆਂ ਜਾਂ ਜਿਨ੍ਹਾਂ ਨੇ ਤੁਹਾਡਾ ਪੱਖ ਹੀ ਨਹੀਂ ਸੁਣਿਆ, ਤੁਹਾਨੂੰ ਫੋਨ ਤੱਕ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਇਹ ਨਹੀਂ ਕਿਹਾ ਕਿ ਅਸੀਂ ਡੈਫਾਮੇਸ਼ਨ ਦਾ ਕੇਸ ਕਰ ਸਕਦੇ ਹਾਂ ਤੁਹਾਡੇ ਤੇ?
ਉਹ ਕਹਿੰਦੇ ਅਸੀਂ ਕਿਹੜਾ ਤੁਹਾਡਾ ਨਾਂ ਲਿਆ, ਫਿਰ ਗੈਂਗਸਟਰ ਹੈਗਾ ਕੌਣ ਹੈ ਜੀ? ਉਹ ਲੌਜਿਕ ਉਹ ਲੌਜਿਕ ਦਿੰਦੇ ਨੇ ਇਹ ਵੀ ਅਸੀਂ ਕਿਹੜਾ ਤੁਹਾਡਾ ਨਾਂ ਲਿਆ।
ਹਮਲਾ ਤਾਂ ਸਾਡੇ ਮੁੰਡੇ ਨੇ ਕੀਤਾ।
ਮੈਂ ਕਿਹਾ ਸਾਨੂੰ ਤਾਂ ਪਤਾ ਹੁਣ
ਪਰਚੇ ਦੇ ਵਿੱਚ ਨਾਮ ਤਾਂ ਮਨਜੀਤ ਸਿੰਘ ਦਾ ਨਾ, ਪੁਲਿਸ ਨੂੰ ਤਾਂ ਪਤਾ ਨਾ ਕਿਹੜੇ ਹਮਲੇ ਦੀ ਗੱਲ ਹੋ ਰਹੀ ਹੈ।
ਫਿਰ ਉਹੀ ਤਾਂ ਗੱਲ ਹੈ ਜੀ, ਉਹ ਮਤਲਬ ਕਿ ਹੁਣ
ਠੀਕ ਹੈ, ਲੋਕਾਂ ਸਾਹਮਣੇ ਤੁਸੀਂ ਨਾਮ ਨਹੀਂ ਲਿਆ, ਉਹ ਵੀ ਤਾਂ ਬੋਲੂਗਾ ਹੀ ਨਾ ਵੀ ਮੈਂ ਗੈਂਗਸਟਰ ਨਹੀਂ ਆ।
ਉਹੀ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਹੁਣ ਕਿਸੇ ਨੇ ਹਮਲਾ ਤਾਂ ਸਾਡੇ ਬੰਦੇ ਨੇ, ਲੜਾਈ ਤਾਂ ਸਾਡੇ ਨਾਲ ਹੋਈ ਹੈ ਨਾ, ਸਾਨੂੰ ਉਹਨਾਂ ਨੇ ਗੈਂਗਸਟਰ ਤਾਂ ਸਾਡੇ ਬੰਦੇ ਨੂੰ ਬਣਾਤਾ। ਹੁਣ ਉਹ ਬਸ ਉਹੀ ਲੌਜਿਕ, ਮੈਂ ਉਹਨਾਂ ਨੂੰ 20 ਵਾਰੀ ਮੈਂ ਇੰਨੀਆਂ ਭਿਉਂ ਭਿਉਂ ਕੇ ਅਸੀਂ ਜੁੱਤੀਆਂ ਮਾਰੀਆਂ ਵੀ ਤੁਹਾਨੂੰ ਸ਼ਰਮ ਚਾਹੀਦੀ ਹੈ।
ਤੁਹਾਡੇ ਕੋਲ ਕੋਈ ਹੈ ਇੱਥੇ?
ਮੇਰੇ ਕੋਲ ਰਿਕਾਰਡਿੰਗ ਹੈ ਜੀ ਉਹਦੀ ਮਨਜਿੰਦਰ ਬਲਦੇਵ ਮੋੜ।
ਸੁਣਾ ਸਕਦੇ ਹੋ?
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਵਧੀਆ ਜੀ।
ਬਾਈ ਜੀ, ਇੱਕ ਨਾ ਤੁਹਾਨੂੰ ਕੱਲ ਪੋਸਟ ਪਈ ਆ ਤੁਹਾਡੇ ਚੈਨਲ ਤੋਂ ਵੀ ਖਾਈ ਪਿੰਡ ਗੈਂਗਸਟਰਾਂ ਨੇ ਹਮਲਾ ਕੀਤਾ।
ਜੀ।
ਵੀਰੇ, ਪਾਸ਼ ਦੀਆਂ ਕੁਝ ਲਾਈਨਾਂ ਨੇ, ਕਹਿੰਦਾ ਕਿਰਤ ਦੀ ਲੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਪੁਲਿਸ ਦੀ ਕੁੱਟ ਸਭ ਤੋਂ ਖਤਰਨਾਕ ਨਹੀਂ ਹੁੰਦੀ, ਪਰ ਮੈਂ ਲਿਖਿਆ ਵੀ ਸਭ ਤੋਂ ਖਤਰਨਾਕ ਹੁੰਦਾ ਹੈ ਬੇਕਸੂਰ ਨੌਜਵਾਨ ਨੂੰ ਗੈਂਗਸਟਰ ਬਣਾ ਕੇ ਝੂਠੀ ਪੋਸਟ ਪਾ ਦੇਣਾ। ਕੀ ਬਾਈ ਇਹ ਸਹੀ ਗੱਲ ਨੇ? ਤੁਸੀਂ ਸਾਡਾ ਪੱਖ ਕਿਉਂ ਨਹੀਂ ਲਿਆ ਬਾਈ?
ਵੀਰੇ, ਇਹ ਖਬਰ ਭੇਜੀ ਸਾਨੂੰ ਜਥੇਬੰਦੀ ਨੇ, ਜਿਹੜੀ ਤੁਹਾਡੀ ਖਬਰ ਆ ਤੁਸੀਂ ਭੇਜ ਦਿਓ, ਤੁਹਾਡੀ ਪਾ ਦਿਆਂਗੇ।
ਨਹੀਂ ਬਾਈ, ਆਪਣਾ ਫਰਜ਼ ਬਣਦਾ ਆਪਾਂ ਕ੍ਰਾਸ ਚੈੱਕ ਕਰੀਏ। ਇਹ ਲੋਕਾਂ ਨੇ ਠਾ ਠਾ ਸ਼ੇਅਰ ਕਰਤੀ, ਸਾਡੇ ਮੁੰਡੇ ਦੀ 19 21 ਹੋ ਗਈ ਵੀਰੇ, ਕੌਣ ਜ਼ਿੰਮੇਵਾਰ ਹੈ?
ਇਹ ਪਰ ਤੁਹਾਨੂੰ ਕਿਹਾ ਤਾਂ ਹੈਗਾ ਵੀ ਤੁਸੀਂ ਆਪ ਦਾ ਭੇਜੋ।
ਨਹੀਂ, ਤੁਸੀਂ ਲਾਉਂਦੇ ਨਹੀਂ ਬਾਈ।
ਮੈਂ ਰਾਤ ਵੀ ਮੁੰਡੇ ਦਾ ਫੋਨ ਆਇਆ, ਮੈਂ ਉਹਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਆਪਦੀ ਲਿਖ ਕੇ ਭੇਜ ਦਿਓ, ਅਸੀਂ ਉਹ ਪਾ ਦਿਆਂਗੇ।
ਪਰ ਇਹ ਪਾਉਣੀ ਨਹੀਂ ਨਾ ਚਾਹੀਦੀ ਹੁੰਦੀ ਆਪਾਂ ਨੂੰ, ਆਪਾਂ ਮਾਹੌਲ ਹੋਰ ਹੀ ਬਣਾ ਦਿੰਦੇ ਆ ਵੀ ਗੈਂਗਸਟਰਾਂ, ਕਿਹੜਾ ਗੈਂਗਸਟਰ ਬਾਈ? ਮੁੰਡਾ ਕਰਚੇ ਵੱਢਣ ਘਰੋਂ ਖੇਤ ਆ ਰਿਹਾ ਸੀ, ਹੈਂ, ਉਹ ਬੁੜੇ ਨੇ ਇਹਨੂੰ ਗਾਲ ਕੱਢੀ। ਪਹਿਲਾਂ ਵੀ 4 ਵਾਰੀ ਅਸੀਂ SSP ਸਾਰੀਆਂ ਦੋ ਇਹਨੇ ਉਹਦੇ ਮਾਰੀਆਂ, ਇੰਨੀ ਕੁ ਗੱਲ ਸੀ।
ਕੋਈ ਗੱਲ ਨਹੀਂ, ਤੁਸੀਂ ਆਪਦਾ ਪੱਖ ਭੇਜ ਦਿਓ, ਮੈਂ ਤਾਂ ਕਹੀ ਜਾਂਦਾ ਲਿਖ ਕੇ, ਅਸੀਂ ਉਹ ਪਾ ਦਾਂਗੇ।
ਮੈਂ ਤੁਹਾਨੂੰ ਬਾਈ ਭੇਜਦਾ ਹੁਣੀ, ਪਰ ਵੀਰ ਬਣ ਕੇ ਅੱਗੇ ਤੋਂ ਥੋੜਾ ਜਿਹਾ ਧਿਆਨ ਰੱਖਿਆ ਕਰੋ ਇਸ ਚੀਜ਼ ਦਾ।
ਕੋਈ ਗੱਲ ਨਹੀਂ, ਭੇਜ ਦਿਓ।
ਇਹ ਇਹਨਾਂ ਨੂੰ ਪੋਸਟ ਤਾਂ ਇਹਨਾਂ ਨੇ ਪਾਤੀ, ਹੁਣ ਇਹਨਾਂ ਦਾ ਚੈਨਲ ਹੈ, ਇਹਨਾਂ ਨੂੰ ਐ ਨਹੀਂ ਪਤਾ ਵੀ ਕੀ ਗੱਲ ਹੈ, ਕਿਹਨੇ ਖਬਰ ਭੇਜੀ ਹੈ, ਜਥੇਬੰਦੀ ਨੇ ਭੇਜਤੀ ਜੀ ਅਸੀਂ ਪਾਤੀ। ਫਿਰ ਚੈਨਲ ਹਵਾ ਜੀ ਚੱਲੀ ਜਾਂਦੇ ਨੇ ਵੀ ਉਹਨੇ ਖਬਰ ਭੇਜਤੀ ਅਸੀਂ ਉਹਦੀ ਪਾਤੀ, ਉਹਦੀ ਖਬਰ ਭੇਜਤੀ ਅਸੀਂ ਉਹਦੀ ਪਾਤੀ।
ਨਹੀਂ, ਕੱਲ ਨੂੰ ਕੋਈ ਕਹੂਗਾ ਹਾਥੀ ਉੱਡਿਆ ਜਾਂਦਾ ਤੇ ਪਾ ਦੇਣਗੇ।
ਪਾ ਦੇਣਗੇ ਜੀ। ਇਹ ਕਹਿ ਦੇਣਗੇ ਸਾਨੂੰ ਤਾਂ ਜੀ ਉਹਨੇ ਭੇਜੀ ਜੀ ਅਸੀਂ ਪਾਤੀ। ਫਿਰ ਤਾਂ ਤੁਹਾਡਾ ਚੈਨਲ ਹੀ ਝੂਠ ਤੇ ਖੜਿਆ ਸਾਰਾ। ਪੱਤਰਕਾਰ ਦਾ ਖਬਰ ਹੁੰਦਾ ਫੀਲਡ 'ਚ ਜਾਣਾ, ਜਿੱਥੇ ਦੀ ਕੋਈ ਗੱਲਬਾਤ ਆਈ ਹੈ ਤੁਸੀਂ ਦੋਵਾਂ ਧਿਰਾਂ ਦਾ ਪੱਖ ਸੁਣੋ, ਫਿਰ ਕੋਈ ਰਿਪੋਰਟ ਬਣਾਓ, ਫਿਰ ਤੁਸੀਂ ਆਪਦੇ ਚੈਨਲ ਤੇ ਚਲਾਓ, ਤੱਥਾਂ ਦੇ ਆਧਾਰ ਤੇ ਚਲਾਓ। ਤਾਂ ਹੀ ਤਾਂ ਹੁਣ ਖਬਰਾਂ ਦੀ ਅਹਿਮੀਅਤ ਘੱਟ ਗਈ, ਲੋਕ ਦੇਖਦੇ ਨਹੀਂ, ਵਿੱਚੋਂ ਕੁਝ ਹੋਰ ਨਿਕਲਦਾ, ਵਿਊ ਖੇਡਦੇ ਨੇ, ਥੰਬਨੇਲ ਪਾ ਦਿੰਦੇ ਨੇ, ਦੇਖੋ ਜੀ ਗੈਂਗਸਟਰਾਂ ਵੱਲੋਂ ਹਮਲਾ, ਅਗਲਾ ਜਾ ਕੇ ਦੇਖਦਾ ਵਿੱਚ ਕੁਝ ਵੀ ਨਹੀਂ ਨਿਕਲਦਾ, ਇਹਨਾਂ ਨੂੰ ਪੈਸੇ ਬਣੀ ਜਾਂਦੇ ਨੇ। ਇਹ ਇੰਨੀ ਕੁ ਖੇਡ ਆ, ਵਿਊਆਂ ਦੀ ਖੇਡ ਆ ਸਾਰੀ, ਇਹ ਦੇਖਦੇ ਨੇ ਵੀ ਵਿਊ ਕਿੱਥੋਂ ਆਉਣਗੇ।
ਨਹੀਂ, ਤੁਹਾਡੇ ਵਾਲੀ ਖਬਰ ਚੋਂ ਕਿਹੜਾ ਵਿਊ ਨਹੀਂ ਆਉਣੇ? ਮੈਂ ਮੰਨਦੀ ਹਾਂ ਕਿ ਦੇਖੋ, ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਐਕਟਿਵ ਹੈ ਉਹ ਵਿਊਆਂ ਲਈ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਜੇ ਚੈਨਲ ਚੱਲ ਰਹੇ ਆ ਤੇ ਉਹਨਾਂ ਨੂੰ ਵਿਊ ਆ ਰਹੇ ਆ ਤੇ ਪੈਸਾ ਆ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਮੇਰਾ ਕੀ ਜਾਂਦਾ ਜੇ ਮੈਂ ਇੱਥੋਂ ਤੁਹਾਡੀ ਸੁਣ ਕੇ ਪਰਲੇ ਪਾਸੇ ਉਹਦੀ ਵੀ ਸੁਣ ਲਾਂ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਤੁਸੀਂ ਇੱਕ ਵਾਰੀ ਪਹਿਲਾਂ ਸਾਡੇ ਪਿੰਡ ਆਏ ਸੀ, ਤੁਸੀਂ ਸਾਡੀ ਗੱਲਬਾਤ ਸੁਣੀ, ਅਸੀਂ ਸਾਰੀ ਗੱਲਬਾਤ ਰੱਖੀ। ਹਾਲਾਂਕਿ ਅਸੀਂ ਤੁਹਾਡੇ ਕੋਈ ਸਾਡੇ ਨਾਲ ਕੋਈ ਤੁਹਾਡੀ ਰਿਸ਼ਤੇਦਾਰੀ ਨਹੀਂ, ਨਾ ਆਪਾਂ ਇਕੱਠੇ ਪੜ੍ਹੇ, ਨਾ ਆਪਾਂ ਜਾਣਦੇ, ਨਾ ਆਪਾਂ ਇੱਕ ਦੂਜੇ ਦੇ ਦੋਸਤ ਹਾਂ। ਅਣਜਾਣ ਤੁਸੀਂ ਸੀ, ਅਣਜਾਣ ਅਸੀਂ। ਤੁਸੀਂ ਸਾਨੂੰ ਸਾਡੇ ਨਾਲ ਸੰਪਰਕ ਕਰਿਆ, ਅਸੀਂ ਕਿਹਾ ਜੀ ਭੈਣੇ ਇੱਥੇ ਆ ਜਾਓ, ਤੁਸੀਂ ਆਏ, ਸਾਡੀ ਗੱਲਬਾਤ ਸੁਣੀ। ਤੁਸੀਂ ਉਸ ਤੋਂ ਬਾਅਦ ਮਾਸਟਰ ਨਿਰਭੈ ਸਿੰਘ ਨੂੰ ਫੋਨ ਕਰਿਆ ਸੀ ਨਾ, ਵੀ ਭਾਈ ਤੁਸੀਂ ਆਪਦਾ ਪੱਖ ਰੱਖੋ।
ਕਰਿਆ ਸੀ ਬਿਲਕੁਲ।
ਮਾਸਟਰ ਜੀ 10 ਬੰਦੇ ਆਪਦੇ ਖੜਾਉਂਦੇ ਆਪਦੇ ਘਰੇ ਕਿਤੇ ਹੋਰ, ਉਹ ਵੀ ਤਾਂ ਗੱਲ ਰੱਖਦੇ ਨਾ, ਤੁਸੀਂ ਉਹ ਵੀ ਚਲਾਉਂਦੇ। ਅਗਲੇ ਦੀ ਮਰਜ਼ੀ, ਉਹ ਕਹਿੰਦਾ ਮੈਂ ਆਪਦਾ ਪੱਖ ਨਹੀਂ ਰੱਖਣਾ, ਉਹਦੀ ਇੱਛਾ, ਪਰ ਘੱਟੋ ਘੱਟ ਆਪਾਂ ਦੋਏ ਧਿਰਾਂ ਦਾ ਪੱਖ ਤਾਂ ਸੁਣੀਏ ਨਾ, ਆਪਾਂ ਪੜਤਾਲ ਤਾਂ ਕਰੀਏ ਵੀ ਗੱਲ ਕੀ ਹੈ। ਇਹ ਥੋੜ੍ਹੀ ਹੈ ਵੀ ਆਪਾਂ ਉਹਦੀ ਚਲਾਤੀ ਉਹਦੀ ਚਲਾਤੀ, ਇਹ ਮਤਲਬ ਇਹ ਚੰਗਾ ਨਹੀਂ ਹੈਗਾ ਇਹ ਸਮਾਜ ਵਾਸਤੇ।
ਦੂਸਰੇ ਚੈਨਲ ਨੇ ਕੀ ਤਰਕ ਦਿੱਤਾ ਸੀ ਬਈ?
ਹਾਂਜੀ ਬਈ, ਉਹ ਵੀ ਮੇਰੇ ਕੋਲੇ ਪਈ ਆ, ਜੇ ਮੈਂ ਸੁਣਾ ਸਕਦਾ ਰਿਕਾਰਡਿੰਗ ਉਹ।
ਨਹੀਂ, ਸੁਣਾ ਦਿਓ, ਤੁਹਾਡੀ ਇੱਛਾ ਹੈ।
ਹਾਂ ਹਾਂਜੀ, ਨਹੀਂ ਮੇਰਾ ਭਰਾ ਕਰ ਰਿਹਾ ਜੀ।
ਹੈਲੋ,
ਸਤਿ ਸ਼੍ਰੀ ਅਕਾਲ ਬਾਈ ਜੀ, ਮੋੜ ਚੈਨਲ ਤੋਂ ਬੋਲਦੇ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਬਲਕਾਰ ਮੋੜ। ਬਾਈ ਜੀ, ਉਹ ਪੁੱਛਣਾ ਸੀਗਾ ਵੀ ਖਾਈ ਦੇ ਵਿੱਚ ਕਿਹੜੇ ਗੈਂਗਸਟਰਾਂ ਨੇ ਉਹ ਕਰਤਾ ਆਪਣਾ ਹਮਲਾ ਕੀਤਾ ਨਿਰਭੈ ਸਿੰਘ ਦੇ ਡੈਡੀ ਤੇ?
ਉਹ ਵੀ ਜਥੇਬੰਦੀ ਵੱਲੋਂ ਆਇਆ ਸੀਗਾ ਸਾਨੂੰ ਤਾਂ।
ਤੁਸੀਂ ਫਿਰ ਨਹੀਂ ਜਥੇਬੰਦੀ ਵੱਲੋਂ?
ਵੱਖ-ਵੱਖ ਜਿੰਨੇ ਵੀ ਚੈਨਲ ਹੈਗੇ ਆ, ਉਹਨਾਂ ਨੂੰ ਉਹਨਾਂ ਨੇ ਭੇਜਿਆ ਸੀਗਾ।
ਹਾਂਜੀ। ਅੱਛਾ ਜੀ।
ਹਾਂ ਹਾਂ।
ਨਹੀਂ, ਮੈਂ ਪੁੱਛਣਾ ਚਾਹੁੰਦਾ ਵੀ ਗੈਂਗਸਟਰ ਕਿਹੜੇ ਸੀਗੇ, ਮਤਲਬ ਤੁਸੀਂ ਐ ਪਰ ਤੁਸੀਂ ਜਥੇਬੰਦੀਆਂ ਸਿਰ ਤੇ ਮਤਲਬ ਲੋਕਾਂ ਨੂੰ ਗੈਂਗਸਟਰ ਬਣਾ ਦਿੰਦੇ ਹੋ?
ਨਹੀਂ, ਉਹਦੇ ਵਿੱਚ ਕਿਸੇ ਦਾ ਨਾਂ ਤਾਂ ਨਹੀਂ ਮੈਂਸ਼ਨ ਵੀਰੇ, ਜਿੰਨਿਆਂ ਨੇ ਵੀ ਪੋਸਟਰ ਪਾਇਆ ਹੈਗਾ।
ਜਿਨ੍ਹਾਂ ਨੇ, ਹਾਂ, ਜਿਨ੍ਹਾਂ ਨੇ ਵੀਰੇ ਕੁੱਟਮਾਰ ਕਰੀ ਆ, ਮਤਲਬ ਉਹ ਗੈਂਗਸਟਰ ਨੇ?
ਕੁੱਟਮਾਰ ਕਰਨ ਵਾਲੇ ਵੀ ਫਿਰ ਕੀ ਹੁੰਦੇ ਹੈਗੇ, ਇਹ ਵੀ ਗੱਲ ਹੈਗੀ ਹੈ ਨਾ ਇੱਕ ਬਜ਼ੁਰਗ ਦੇ ਉੱਤੇ ਹਨਾ, ਜਦੋਂ ਆਪਣੇ ਕੋਲ ਇਹ ਖਬਰ ਆਉਂਦੀ ਹੈਗੀ ਆ।
ਫਿਰ ਚਲੋ ਗੈਂਗਸਟਰ ਕੁੱਟਮਾਰ ਉਹ ਬੰਦੇ ਨੇ ਉਹਦਾ ਅਗਲੇ ਦੀ ਮੰਮੀ ਨੂੰ ਨਾ ਮੁੱਛਾਂ ਚਾੜੀਆਂ ਨੇ, ਜੇ ਆਪਣੀ ਮਾਂ ਨੂੰ ਕੋਈ ਮੁੱਛਾਂ ਚਾੜੇ ਬਾਈ ਜੀ ਆਪਾਂ ਕੀ ਕਰਾਂਗੇ? ਪਹਿਲਾਂ ਵੀ ਇਸ ਉਹ ਲੜਾਈ ਹਾਂਜੀ ਲਾਈ ਹੈਗੀ ਆ, ਪਰ ਇਹ ਸੰਬੰਧੀ ਵੀਰੇ ਅਸੀਂ ਸਾਰੇ ਚੈਨਲਾਂ ਤੇ ਡੈਫਾਮੇਸ਼ਨ ਦਾ ਪਰਚਾ ਕਰਾਵਾਂਗੇ ਜਿਨ੍ਹਾਂ ਨੇ ਗੈਂਗਸਟਰ ਬਣਾਇਆ।
ਦੇਖੋ, ਉਹ ਤਾਂ ਦੇਖੋ ਉਹਨਾਂ ਨੇ ਸਾਰਿਆਂ ਕੋਲੇ ਨਿਊਜ਼ ਲਾਈ ਹੈਗੀ, ਆਪਾਂ ਨੂੰ ਵੀ ਲਾਈ ਹੈਗੀ।
ਠੀਕ ਹੈ ਬਾਈ ਜੀ?
ਦੇਖੋ ਵੀਰੇ, ਉਹ ਤਾਂ ਹੁਣ ਤੁਹਾਡੀ ਖੁਸ਼ੀ ਹੈਗੀ, ਕੁਛ ਮਰਜ਼ੀ।
ਹਾਂਜੀ, ਪਰ ਤੁਸੀਂ ਮਤਲਬ ਚੈਨਲ ਵਾਲੇ ਮਤਲਬ ਕਿਰਤੀ ਕਿਸਾਨ ਯੂਨੀਅਨ ਦੀ ਉਹਨਾਂ ਨੇ ਤੁਹਾਨੂੰ ਖਰੀਦਿਆ ਹੋਇਆ?
ਦੇਖੋ ਵੀਰੇ, ਸਾਡੇ ਕੋਲ ਜੋ ਵੀ ਨਿਊਜ਼ ਆਉਂਦੀ ਹੈਗੀ ਉਹ ਅਸੀਂ ਲਾਉਣੀ।
ਬਾਈ, ਐ ਕਿਵੇਂ ਨਿਊਜ਼ ਲਾ ਦਿੰਦੇ ਤੁਸੀਂ? ਕੱਲ ਨੂੰ ਕਿਸੇ ਨੂੰ ਯਾਰ ਕੁਝ ਹੋਰ ਬਣਾ ਦੋਗੇ ਬਾਈ।
ਦੇਖੋ ਵੀਰੇ, ਸਾਡੇ ਕੋਲ ਤਸਵੀਰਾਂ ਆਈਆਂ ਹਨਾ ਇੱਕ।
ਹਾਂਜੀ।
ਅੱਜ ਇਹ ਖਬਰਾਂ ਦੇ ਵਿੱਚ ਗੈਂਗਸਟਰ ਬਣ ਗਏ, ਅੱਜ ਇਹ ਉੱਥੇ ਦਰਖਾਸਤਾਂ ਦੇ ਵਿੱਚ ਗੈਂਗਸਟਰ ਬਣ ਗਏ, ਪਰਚਿਆਂ 'ਚ ਗੈਂਗਸਟਰ ਬਣ ਗਏ। ਕੱਲ ਨੂੰ ਉਹਨਾਂ ਨੇ ਕਿਸੇ ਲੋੜੀਂਦੇ ਗੈਂਗਸਟਰ ਦਾ ਟਾਰਗੇਟ ਪੂਰਾ ਕਰਨਾ ਹੈ। ਸਿੱਧੀ ਜੀ ਗੱਲ ਇਹ ਹੈ, ਸਰਕਾਰ ਨੂੰ ਇੱਕ ਗੈਂਗਸਟਰ ਮਾਰ ਕੇ ਦੇਣਾ ਹੈ ਤੇ ਉਹ ਕਿਸੇ ਨੂੰ ਵੀ ਰੋੜ ਸਕਦੇ ਆ। ਇਹੋ ਜਿਹਾ ਬੰਦਾ ਵੀ ਸ਼ਿਕਾਰ ਹੋ ਸਕਦਾ ਹੈ।
ਇਹ ਹੁੰਦਾ ਹੈ ਜੀ, ਇਹ ਹੁੰਦਾ ਹੈ।
ਪਹਿਲਾਂ ਤੋਂ ਹੀ ਹੁੰਦਾ ਆਇਆ।
ਇਹ ਕੋਈ ਇਹ ਨਹੀਂ ਹੈ ਵੀ ਮਤਲਬ ਕਿ ਤੁਸੀਂ ਜੇਲ੍ਹਾਂ 'ਚ ਦੇਖ ਲਓ ਜਾਂ ਇਹ ਜੇ ਪੀੜਤ ਪਰਿਵਾਰ ਬਹੁਤ ਬੈਠੇ ਨੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਜਦੋਂ ਇਹ ਉਸ ਬੰਦੇ ਨੇ ਪੋਸਟ ਪਾਈ ਤਾਂ ਥੱਲੇ ਲੋਕ ਸਰਕਾਰ ਨੂੰ ਬਹੁਤ ਗਾਲਾਂ ਕੱਢ ਰਹੇ ਸੀ ਵੀ ਸਰਕਾਰ 'ਚ ਜੀ ਐਂ ਹੋ ਗਿਆ, ਗੈਂਗਸਟਰ ਹੋ ਗਏ ਜੀ, ਵਾਹ ਹੋ ਗਏ।
ਹੂੰ ਹੂੰ
ਮੈਂ ਸਰਕਾਰ ਨੂੰ ਵੀ ਕਹਿੰਦਾ ਵੀ ਇਹੋ ਜਿਹੇ ਪੱਤਰਕਾਰ ਦੀ ਧੌਣ ਫੜ ਕੇ ਮਰੋੜ ਵੀ ਲਿਆਓ, ਕਿੱਥੇ ਨੇ ਗੈਂਗਸਟਰ?
ਹੂੰ
ਤੂੰ ਕੱਲ੍ਹ ਨੂੰ ਕੁਛ ਹੋਰ ਪਾ ਦੇਂਗਾ।
ਹੂੰ
ਸਮਾਜ ਦੇ ਵਿੱਚ ਸਨਸਨੀ ਫੈਲਾ ਰਿਹਾ ਨਾ ਕਿ ਨਾ ਫੈਲਾ ਰਿਹਾ ਸਮਾਜ ਦੇ ਵਿੱਚ? ਉਹ ਮਤਲਬ ਕੋਈ ਇਹੀ ਜਿਹੀ ਪੋਸਟ ਪਾ ਰਿਹਾ ਕਿ ਨਾ ਪਾ ਰਿਹਾ ਜਿਹਦੇ ਨਾਲ ਪਰੇਸ਼ਾਨੀ ਵੱਧ ਰਹੀ ਹੈ ਵੀ ਗੈਂਗਸਟਰ ਇਹ ਉਹ।
ਹੂੰ
ਸਰਕਾਰ ਨੂੰ ਚਾਹੀਦਾ ਵੀ ਉਸ ਬੰਦੇ ਦੀ ਧੌਣ ਫੜ ਕੇ ਲਿਆਓ ਵੀ ਗੈਂਗਸਟਰ ਸਾਨੂੰ ਲੈ ਕੇ ਆ ਕਿੱਥੇ ਨੇ, ਜਾਂ ਬੰਦੇ ਦਾ ਪੁੱਤ ਬਣ ਕੇ ਕੱਲ੍ਹ ਤੋਂ ਇਹੋ ਜਿਹੀ ਪੋਸਟ ਨਾ ਪਾਈ ਤੂੰ।
ਹੂੰ
ਇਹ ਸਰਕਾਰ ਨੂੰ ਚਾਹੀਦਾ, ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ।
ਹੂੰ ਹੂੰ ਉਹ ਕਹਿਣਗੇ ਸਾਨੂੰ ਤਾਂ ਦਬਾ ਰਹੇ ਆ, ਸਾਨੂੰ ਖਬਰਾਂ ਪਾਉਣ ਤੋਂ ਰੋਕ ਰਹੇ ਆ।
ਫਿਰ ਇਹ ਤਾਂ ਕੋਈ ਸਾਨੂੰ ਵੀ ਤਾਂ ਦਬਾ ਰਹੇ ਨੇ ਨਾ ਜੀ।
ਹੂੰ
ਹੁਣ ਜੇ ਕੋਈ ਪੱਤਰਕਾਰ ਹੈ, ਜੇ ਕਿਸੇ ਦੇ ਕੋਲੇ 10 ਬੰਦੇ ਕਿਸੇ ਦੀ ਕੋਈ ਚੈਨਲ ਨੂੰ ਦੇਖਦੇ ਨੇ, ਜੇ ਕਿਸੇ ਕੋਲੇ ਮਾਈਕ ਹੈ, ਤਾਂ ਉਹਦੇ ਕੋਲੇ ਇਹ ਅਧਿਕਾਰ ਤਾਂ ਨਹੀਂ ਨਾ ਜੇ ਵੀ ਅਸੀਂ ਕਿ ਕੁਛ ਵੀ ਚੱਕ ਕੇ ਪਾ ਦਈਏ।
ਹੂੰ
ਜੇ ਮੇਰੇ ਕੋਲੇ ਜੇ ਮੇਰਾ ਅਧਿਕਾਰ ਹੈ ਤਾਂ ਮੇਰਾ ਕਰਤੱਵ ਵੀ ਨਾਲ ਦੀ ਨਾਲ ਹੈ। ਬੋਲਣ ਦਾ ਮੇਰਾ ਅਧਿਕਾਰ ਹੈ, ਪਰ ਮੇਰਾ ਕਰਤੱਵ ਇਹ ਹੈ ਕਿ ਮੈਂ ਕੋਈ ਇਹੋ ਜਿਹੀ ਚੀਜ਼ ਨਾ ਬੋਲਾਂ ਜਿਹਦੇ ਨਾਲ ਸਮਾਜ ਦੇ ਵਿੱਚ ਕੋਈ ਹਿੰਸਾ ਫੈਲੇ ਜਾਂ ਪਰੇਸ਼ਾਨੀ ਵਧੇ ਜਾਂ ਕੁਛ ਵੀ ਇਹੋ ਜਿਹੀ ਚੀਜ਼ ਹੋਵੇ। ਸੋ ਇਹ ਇਹਨਾਂ ਨੂੰ ਸਮਝਣਾ ਚਾਹੀਦਾ, ਪਤਾ ਨਹੀਂ ਕਿਉਂ ਨਹੀਂ ਇਹ।
ਬਸ ਆਖਿਰ ਤੇ ਇਹ ਪੁੱਛਣਾ ਵੀ ਅਗਲੀ ਕਾਰਵਾਈ ਤੁਹਾਡੀ ਕੀ ਰਹੂਗੀ? ਜਿਵੇਂ ਉਹਦੇ ਬਾਈ ਕਹਿੰਦਾ ਸੀ ਵੀ ਜੇ ਇਹ ਇੰਨਾ ਪ੍ਰੈਸ਼ਰ ਬਣਾਉਣਗੇ ਜਾਂ ਇਹ ਕੁਛ ਕਰਨਗੇ ਤਾਂ ਅਸੀਂ ਵੀ ਬਰਾਬਰ ਧਰਨੇ ਲਾਵਾਂਗੇ।
ਬਿਲਕੁਲ ਜੀ, ਅਸੀਂ ਇਹ ਮੁੰਡੇ ਜੁੜੇ ਹੋਏ ਨੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨਾਲ, ਉਹਨਾਂ ਦੇ ਕੱਲ੍ਹ ਨੂੰ ਨੁਮਾਇੰਦੇ ਨੇ ਜਿਹੜੇ ਸਾਡੇ ਕੋਲ ਆ ਰਹੇ ਨੇ, ਉਹ ਸਾਰੀ ਗੱਲ ਇਹਨਾਂ ਨੂੰ ਦੱਸਣਗੇ ਵੀ ਅਗਲਾ ਜਿਹੜਾ ਸੰਘਰਸ਼ ਦੀ ਰੂਪਰੇਖਾ ਉਹ ਕੀ ਹੋਣੀ ਚਾਹੀਦੀ ਹੈ। ਜੇ ਝੜਪ ਹੋਈ ਹੈ ਤਾਂ ਝੜਪ ਦੇ ਵਿੱਚ ਦੋਏ ਤਰ੍ਹਾਂ ਦੇ ਉੱਤੇ ਪਰਚਾ ਜੇ ਇਹ 'ਤੇ ਹੋਇਆ ਤਾਂ ਉਹ 'ਤੇ ਵੀ ਹੋਣਾ ਚਾਹੀਦਾ, ਅਜਮੇਰ ਸਿੰਘ 'ਤੇ ਵੀ ਪਰਚਾ ਹੋਣਾ ਚਾਹੀਦਾ।
ਉਹਦੇ ਤੇ ਕੋਈ ਪਰਚਾ ਨਹੀਂ ਕੱਟਿਆ?
ਬਿਲਕੁਲ ਨਹੀਂ ਪਰਚਾ ਕੱਟਿਆ ਜੀ, ਉਹ ਤਾਂ ਆਰਾਮ ਨਾਲ ਬੈਠਿਆ। ਇਹ 'ਤੇ ਪਹਿਲਾਂ ਵੀ ਪਰਚਾ ਹੋ ਗਿਆ, ਇਹ ਵੀ ਪਰਚਾ ਹੋ ਗਿਆ।
ਨਹੀਂ, ਬੀਬੀਆਂ ਨਾਲ ਛੇੜਛਾੜ ਕਰਕੇ ਗਏ ਆ ਸ਼ਰੇਆਮ ਤੇ ਕੋਈ ਪਰਚਾ ਨਹੀਂ ਹੋਇਆ।
ਅਸੀਂ ਸਾਡੀ ਕੋਈ ਸੁਣਵਾਈ ਨਹੀਂ ਜੀ। ਅਸੀਂ ਜਿਹੜੀ ਦਰਖਾਸਤ ਉਸੇ ਦਿਨ ਸਵੇਰੇ ਦਿੱਤੀ ਸੀ ਉਹ 'ਤੇ ਵੀ ਕੋਈ ਸੁਣਵਾਈ ਨਹੀਂ ਹੈਗੀ, ਠੀਕ ਹੈ ਜੀ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿੰਨੇ ਤੇ ਮੁੰਡੇ 'ਤੇ ਪਰਚੇ ਹੋਏ ਨੇ, ਝੂਠੇ ਹੋਏ ਨੇ, ਉਹ ਰੱਦ ਹੋਣੇ ਚਾਹੀਦੇ ਨੇ। ਅਸੀਂ ਪਹਿਲਾਂ ਵੀ ਆਪਦੇ ਪਿੰਡ ਜਿਹੜਾ ਵੱਡਾ ਇਕੱਠ ਰੱਖ ਕੇ ਇੱਕ ਧਰਨਾ ਦਿੱਤਾ ਸੀ, ਹੁਣ ਅਸੀਂ ਵੱਡੇ ਪੱਧਰ ਦੇ ਉੱਤੇ ਪ੍ਰਸ਼ਾਸਨ ਦੇ ਖਿਲਾਫ ਧਰਨਾ ਲਾਵਾਂਗੇ ਵੀ ਤੁਸੀਂ ਇਹਨਾਂ ਚੀਜ਼ਾਂ ਤੋਂ ਤੁਸੀਂ ਬਾਜ਼ ਆਓ, ਜਿਹੜੇ ਝੂਠੇ ਪਰਚੇ ਨੇ ਇਹ ਅਸੀਂ ਸਾਰੇ ਰੱਦ ਕਰਵਾ ਕੇ ਹਟਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਮੈਂ ਕੋਸ਼ਿਸ਼ ਕੀਤੀ ਆਪਣੇ ਚੈਨਲ ਦੇ ਜ਼ਰੀਏ ਕਿ ਜਿਹੜੀ ਪੂਰੀ ਗੱਲਬਾਤ ਹੈ ਉਹ ਤੁਹਾਡੇ ਸਾਹਮਣੇ ਰੱਖ ਸਕਾਂ। ਪਹਿਲਾਂ ਵੀ ਇੱਕ ਵੀਡੀਓ ਸਾਂਝੀ ਕੀਤੀ ਸੀ, ਤਾਂ ਮੈਂ ਇੱਥੇ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹਾਂਗੀ ਕਿ ਜੋ ਵੀ ਇਹਦੇ ਵਾਸਤੇ ਬਣਦੀ ਕਾਨੂੰਨੀ ਕਾਰਵਾਈ ਹੈ, ਜੇ ਇਹਨਾਂ ਤੇ ਹੋਈ ਹੈ, ਜੋ ਗਲਤੀ ਇਹਨਾਂ ਨੇ ਕੀਤੀ ਹੈ, ਇਹ ਉਹਦੇ ਲਈ ਤਿਆਰ ਨੇ ਕਿ ਅਸੀਂ ਜਿਹੜਾ ਪਰਚਾ ਸਾਡੇ ਤੇ ਜਾਇਜ਼ ਹੋਇਆ ਅਸੀਂ ਉਹਦੇ ਲਈ ਤਿਆਰ ਹਾਂ, ਪਰ ਜੋ ਹਰਕਤਾਂ ਉਸ ਬਜ਼ੁਰਗ ਨੇ ਕੀਤੀਆਂ ਸੀ ਤਾਂ ਉਹਦੇ ਤੇ ਵੀ ਬਰਾਬਰ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਿਸੇ ਦੀ ਉਮਰ ਵੱਡੀ ਹੈ ਤੇ ਉਹਨੂੰ ਲਾਇਸੈਂਸ ਨਹੀਂ ਮਿਲ ਜਾਂਦਾ ਕਿ ਉਹ ਜਾ ਕੇ ਲੋਕਾਂ ਦੀਆਂ ਜਨਾਨੀਆਂ ਦੇ ਨਾਲ ਇਹ ਹਰਕਤਾਂ ਕਰੇ। ਜੇ ਕਿਸੇ ਦੇ ਨਾਲ ਕਿਸੇ ਦਾ ਰਾਜੀਨਾਮਾ ਹੋ ਜਾਂਦਾ ਤਾਂ ਕੀ ਪ੍ਰਸ਼ਾਸਨ ਉਹਨੂੰ ਇਹ ਸਰਟੀਫਿਕੇਟ ਦੇ ਦਿੰਦਾ ਕਿ ਜਾ ਜਾ ਕੇ ਹੁਣ ਤੂੰ ਕੁਛ ਮਰਜ਼ੀ ਕਰ, ਤੇਰਾ ਤਾਂ ਰਾਜੀਨਾਮਾ ਹੋ ਗਿਆ, ਹੁਣ ਤੂੰ ਇਹਨਾਂ ਨੂੰ ਜਿੰਨਾ ਮਰਜ਼ੀ ਤੰਗ ਕਰ, ਹੁਣ ਇਹ ਤੇਰੇ ਖਿਲਾਫ ਨਹੀਂ ਬੋਲਣਗੇ? ਤਾਂ ਇਦਾਂ ਬਿਲਕੁਲ ਨਹੀਂ ਹੁੰਦਾ। ਤੁਸੀਂ ਕਾਨੂੰਨ ਦਾ ਨਜਾਇਜ਼ ਫਾਇਦਾ ਚੱਕ ਰਹੇ ਹੋ, ਸ਼ਰੇਆਮ ਪਤਾ ਲੱਗ ਰਿਹਾ ਹੈ। ਠੀਕ ਹੈ, ਤੁਸੀਂ ਇਹਨਾਂ ਦੇ ਹੋ ਜਾਂ ਇਹ ਤੁਹਾਡੇ ਆ, ਇਹ ਸਾਨੂੰ ਸਮਝ ਨਹੀਂ ਆਉਂਦਾ, ਪਰ ਅਸਲੀਅਤ ਖਾਈ ਪਿੰਡ ਦੇ ਮਾਮਲੇ ਦੀ ਆ ਜਿਹੜੀ ਅਸੀਂ ਤੁਹਾਨੂੰ ਦਿਖਾਈ ਆ।
ਸਰ, ਲਹਿਰਾ ਚੌਂਕੀ ਤੋਂ ਗੱਲ ਕਰ ਰਹੇ ਹੋ?
ਹਾਂਜੀ, ਲਹਿਰੇ ਤੋਂ।
ਹਾਂਜੀ ਸਰ, ਮੈਂ ਪੱਤਰਕਾਰ ਗਗਨ ਸਿੱਧੂ ਗੱਲ ਕਰਦੀ ਹਾਂ Liv On channel ਤੋਂ।
ਹਾਂਜੀ।
ਹਾਂਜੀ, ਤੁਹਾਡੇ ਕੋਲ ਅੱਜ ਇੱਕ ਮੇਰੇ ਖਿਆਲ ਨਾਲ ਖਾਈ ਤੋਂ ਘਟਨਾ ਹੋਈ ਆ ਇੱਕ।
ਹਾਂਜੀ।
ਹਾਂਜੀ, ਉਹਦੇ ਬਾਰੇ ਪੱਖ ਲੈਣਾ ਸੀ, ਅਸੀਂ ਪੱਖ ਲਿਆ ਸੀ। ਮਤਲਬ ਉਹਦੇ ਵਿੱਚ ਮੁੰਡਿਆਂ ਦਾ ਕਹਿਣਾ ਵੀ ਪ੍ਰਸ਼ਾਸਨ ਨੂੰ ਅਸੀਂ ਪਹਿਲਾਂ ਦਰਖਾਸਤ ਦਿੱਤੀ ਸੀ ਜਿਹੜੇ ਬੰਦੇ ਦੇ ਉੱਤੇ ਹਮਲਾ ਹੋਇਆ ਉਹਦੇ ਖਿਲਾਫ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ।
ਹਾਂ
ਅੱਜ ਉਹਨੇ ਫਿਰ ਉਹੀ ਹਰਕਤ ਕੀਤੀ, ਅਸ਼ਲੀਲ ਇਸ਼ਾਰੇ ਕੀਤੇ, ਜਿਹਦੇ ਤੋਂ ਬਾਅਦ ਇਹ ਝੜਪ ਹੋਈ ਹੈ।
ਹਾਂ।
ਹੈਲੋ।
ਕਦੋਂ ਦਿਖਾ ਦਿੱਤੀ ਜੀ?
ਕੋਈ ਮੈਨੂੰ ਲੱਗਦਾ 15-20 ਦਿਨ ਪਹਿਲਾਂ ਦੀ ਗੱਲ ਹੋਊਗੀ ਸਰ।
ਨਹੀਂ ਨਹੀਂ, ਇਹਨਾਂ ਨੇ ਕੁੱਟਿਆ ਸੀ, ਇਹਨਾਂ ਨੇ ਕੁੱਟਿਆ ਸੀ ਬੰਦਾ, ਇਹਨਾਂ ਖਿਲਾਫ FIR ਹੋ ਗਈ।
ਉਹਨਾਂ ਕੋਲ ਇੱਕ ਵੀਡੀਓ। ਨਹੀਂ, ਉਹ ਤਾਂ ਅੱਜ ਦੀ ਗੱਲ ਹੈ ਨਾ ਸਰ, ਉਹ ਤੇ ਅੱਜ ਦੀ ਗੱਲ ਹੈ।
ਹਾਂਜੀ ਹਾਂ, ਅੱਜ ਦੀ।
ਕੁਝ ਸਮਾਂ ਪਹਿਲਾਂ ਉਹਨਾਂ ਨੇ।
ਹਾਂ, ਉਹ ਵਾਪਸ ਲੈ ਲਈ ਸੀ ਇਹਨਾਂ ਨੇ ਜੀ।
ਹਾਂਜੀ।
ਉਹ ਵਾਪਸ ਲੈ ਲਈ ਸੀ ਕੰਪਲੇਂਟ ਇਹਨਾਂ ਨੇ ਵੀ ਸਾਡੀ ਸੈਟੀਸਫਾਈ ਹੈ।
ਅੱਛਾ ਜੀ।
ਹਾਂਜੀ
ਅੱਛਾ, ਇਹਨਾਂ ਨੇ ਸਮਝੌਤਾ ਕਰ ਲਿਆ ਸੀ।
ਹਾਂਜੀ ਹਾਂਜੀ।
ਉਹ ਕਹਿੰਦੇ ਸੀ ਕਿ ਸਾਡੇ ਤੋਂ ਪ੍ਰਸ਼ਾਸਨ ਨੇ ਧੱਕੇ ਨਾਲ ਸਮਝੌਤਾ ਕਰਵਾਇਆ ਉਸ ਮਾਮਲੇ 'ਚ ਵੀ, ਤੇ ਅੱਜ ਵੀ ਉਹਨੇ ਉਹੀ ਹਰਕਤ ਫੇਰ ਕੀਤੀ।
ਇਹ ਤਾਂ ਅਗਲਾ ਕਹਿੰਦੀ ਹੁੰਦਾ ਜੀ ਬਾਅਦ ਚ ਤਾਂ ਫਿਰ। ਉਦੋਂ ਨਾ ਕਰਦੇ, ਇਹਨਾਂ ਦੇ ਕਿਹੜਾ ਪ੍ਰੈਸ਼ਰ ਸੀ ਕੋਈ।
ਉਹਨਾਂ ਕੋਲ ਸੀਸੀਟੀਵੀ ਦੀ ਸਰ, ਉਹਨਾਂ ਕੋਲ ਸੀਸੀਟੀਵੀ ਦੀ ਫੁਟੇਜ ਹੈ, ਸੀਸੀਟੀਵੀ 'ਚ ਸਾਫ਼ ਨਜ਼ਰ ਆ ਰਿਹਾ ਵੀ ਜਿਹੜੇ ਇਹ ਬਜ਼ੁਰਗ ਆ।
ਹਾਂ ਆ, ਮੈਂ ਸਮਝ ਗਿਆ, ਉਹ ਇਹ ਆਪੇ ਹੀ ਕਰ ਗਏ ਨਾ,
ਹਾਂਜੀ,
ਇਹ ਆਪੇ ਕੰਪਲੇਂਟ ਲੈ ਗਏ ਨਾ ਵਾਪਸ ਉਹ।
ਅੱਜ ਵੀ ਉਹਨੇ ਉਹੀ ਹਰਕਤ ਕੀਤੀ ਸੀ ਜੀ।
ਹਾਂ ਆ, ਫਿਰ ਕੁੱਟਣਾ ਥੋੜ੍ਹਾ ਹੁੰਦਾ ਜੀ ਉਹ।
ਅੱਜ ਵੀ ਬਜ਼ੁਰਗ ਨੇ ਉਹੀ ਹਰਕਤ ਕੀਤੀ ਸੀ। ਨਹੀਂ, ਮੇਰੀ ਗੱਲ ਸੁਣੋ,
ਆ ਫਿਰ ਕੁੱਟਣਾ ਥੋੜ੍ਹਾ ਸੀ।
ਨਹੀਂ, ਮੈਂ ਕੁੱਟਣ ਨੂੰ ਜਾਇਜ਼ ਤੇ ਨਹੀਂ ਕਹਿੰਦੀ, ਪਰ ਪਹਿਲਾਂ ਵੀ ਉਹਨੇ ਇਹੀ ਹਰਕਤ ਕੀਤੀ, ਅੱਜ ਵੀ ਉਹਨੇ ਇਹੀ ਹਰਕਤ ਕੀਤੀ।
ਬਸ ਬਸ। ਹਾਂ ਹਾਂ ਹਾਂ
ਜੇ ਪ੍ਰਸ਼ਾਸਨ ਨੇ ਉਦੋਂ ਹੀ ਇਹ ਤੇ ਸਖਤੀ ਲਈ ਹੁੰਦੀ ਜਾਂ ਅੱਜ ਵੀ ਅੱਜ ਫਿਰ ਇੱਥੋਂ ਤੱਕ ਨੌਬਤ ਨਾ ਆਉਂਦੀ।
ਹਾਂ, ਨਹੀਂ ਹੁਣ 70 ਸਾਲ ਦਾ ਬਜ਼ੁਰਗ ਹੈ, ਉਹ ਜ਼ਿਆਦਾ ਕਰਦਾ ਹੈ ਕਿ ਆਪਾਂ 30 ਸਾਲ ਦਾ ਕਰੂਗਾ ਜੀ?
ਹਾਂਜੀ।
ਤੁਸੀਂ ਪੱਤਰਕਾਰ ਹੋ ਜਾਂ ਇਹਨਾਂ ਵੱਲੋਂ ਕਰ ਰਹੇ ਹੋ ਗੱਲ?
ਨਹੀਂ, ਮਤਲਬ ਪਹਿਲਾਂ ਜਿਹੜੀ ਉਹ ਦਰਖਾਸਤ ਸੀਗੀ ਉਹਦੇ ਉੱਤੇ ਕਾਰਵਾਈ ਉਹ ਕਹਿੰਦੇ ਨਹੀਂ ਹੋਈ, ਮਤਲਬ ਉਹਦੇ ਵਿੱਚ ਜਮਾਂ ਸਾਫ਼ ਇਸ ਬਜ਼ੁਰਗ ਦੀ ਗਲਤੀ ਸੀ।
ਹਾਂ,
ਭਲਾ 70 ਸਾਲ ਦੇ ਨਹੀਂ, 70 ਸਾਲ ਦੇ ਬਜ਼ੁਰਗ ਨੂੰ ਇੰਨੀ ਕੁ ਤਾਂ ਤਮੀਜ਼ ਚਾਹੀਦੀ ਹੈ ਨਾ ਕਿ ਸਾਹਮਣੇ ਆਪਾਂ ਸਾਹਮਣੇ ਵਾਲੇ ਨਾਲ ਪੇਸ਼ ਕਿੱਦਾਂ ਆਉਣਾ।
ਬਿਲਕੁਲ ਬਿਲਕੁਲ ਜੀ, ਕੋਈ ਗੱਲ ਨਹੀਂ, ਬਣਦੀ ਕਾਰਵਾਈ ਕਰ ਰਹੇ ਹਾਂ ਜੀ ਅਸੀਂ, ਜੋ ਵੀ ਬਣਦੀ ਕਾਰਵਾਈ ਹੈ ਉਹ ਕਰਾਂਗੇ ਅਸੀਂ, ਜੋ ਵੀ ਹੋਊ।
ਤੇ ਅੱਜ ਵੀ ਜੀ। ਧੰਨਵਾਦ ਸਰ।